ਨਾਜ਼ਰੀਨ, ਸਤਿ ਸ੍ਰੀ ਅਕਾਲ, ਨਮਸਕਾਰ ਅਤੇ ਆਦਾਬ। ਮੈਂ ਅਰਵਿੰਦਰ ਜੌਹਲ ਆਪਣੀ ਸਹਿਯੋਗੀ ਰਵਨੀਤ ਦੇ ਨਾਲ Punjabi Tribune ਦਾ ਪ੍ਰੋਗਰਾਮ ਤੁਹਾਡੇ ਖਤ ਲੈ ਕੇ ਇੱਕ ਵਾਰੀ ਫਿਰ ਹਾਜ਼ਰ ਹਾਂ।
ਮੇਰੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਅਤੇ ਆਦਾਬ।
ਰਵਨੀਤ, ਅੱਜ ਆਪਾਂ ਪ੍ਰੋਗਰਾਮ ਦੀ ਸ਼ੁਰੂਆਤ ਆਪਣੇ ਘਰ ਦੇ ਪੱਕੇ ਮੈਂਬਰ ਦੀ ਗੱਲ ਦੇ ਨਾਲ ਕਰਦੇ ਹਾਂ।
ਹਾਂਜੀ, ਪੱਕਾ ਮੈਂਬਰ ਮਤਲਬ ਟੈਲੀਵਿਜ਼ਨ।
ਬਿਲਕੁਲ ਜੀ।
ਅਤੇ ਪੱਕਾ ਮੈਂਬਰ ਸਿਰਲੇਖ ਹੇਠ ਹੀ ਕੁਲਮਿੰਦਰ ਕੌਰ ਹੋਰਾਂ ਦੀ ਰਚਨਾ ਛਪੀ ਸੀ।
ਜੀ।
ਇਸ ਬਾਰੇ ਹਰਿਆਣਾ ਦੇ ਕੁਰੂਕਸ਼ੇਤਰ ਤੋਂ ਡਾਕਟਰ ਨਿਸ਼ਾਨ ਸਿੰਘ ਰਾਠੌਰ ਹੋਰਾਂ ਦਾ ਖਤ ਆਇਆ।
ਜੀ।
ਉਹ ਲਿਖਦੇ ਨੇ ਕਿ ਇਹ ਰਚਨਾ ਪੜ੍ਹ ਕੇ ਬਚਪਨ ਦੀ ਯਾਦ ਆ ਗਈ। ਉਦੋਂ ਸੱਚਮੁੱਚ ਕਿਸੇ ਵਿਰਲੇ ਟਾਵੇਂ ਘਰ ਵਿੱਚ ਹੀ ਟੀਵੀ ਹੁੰਦਾ ਸੀ ਤੇ ਅਸੀਂ ਆਪਣੇ ਪਿੰਡ ਤੋਂ ਤਕਰੀਬਨ ਦੋ ਢਾਈ ਕਿਲੋਮੀਟਰ ਦੂਰ ਇੱਕ ਡੇਰੇ ਤੇ ਬਣੇ ਘਰ ਵਿੱਚ ਐਤਵਾਰ ਨੂੰ ਮਹਾਭਾਰਤ ਦੇਖਣ ਜਾਂਦੇ ਹੁੰਦੇ ਸਾਂ।
ਰਵਨੀਤ, ਪੱਕਾ ਮੈਂਬਰ ਜਿਹੜੀ ਰਚਨਾ ਹੈ ਕੁਲਮਿੰਦਰ ਕੌਰ ਹੋਰਾਂ ਦੀ, ਇਹਦੇ ਵਿੱਚ ਉਹ ਅਠੱਤਰ ਵੇਲੇ ਦੀ ਗੱਲ ਕਰਦੇ ਨੇ। ਉਦੋਂ ਹਰ ਘਰ ਦੇ ਵਿੱਚ ਟੈਲੀਵਿਜ਼ਨ ਨਹੀਂ ਸੀ ਹੁੰਦਾ, ਕਿਸੇ ਟਾਵੇਂ ਟੱਲੇ ਘਰ ਦੇ ਵਿੱਚ ਹੀ ਟੈਲੀਵਿਜ਼ਨ ਹੁੰਦਾ ਸੀ ਤੇ ਜਿਨ੍ਹਾਂ ਦੇ ਘਰ ਟੈਲੀਵਿਜ਼ਨ ਹੁੰਦਾ ਸੀ ਉੱਥੇ ਸਾਰੇ, ਜੇ ਪਿੰਡ 'ਚ ਹੈ ਤਾਂ ਪਿੰਡ ਦੇ ਲੋਕ ਇਕੱਠੇ ਹੋ ਕੇ ਦੇਖਣ ਜਾਂਦੇ ਹੁੰਦੇ ਸੀ, ਜੇ ਸ਼ਹਿਰਾਂ ਦੇ ਵਿੱਚ ਸੀ ਤਾਂ ਗਲੀ ਮੁਹੱਲੇ ਦੇ ਲੋਕ ਇਕੱਠੇ ਹੋ ਕੇ ਉੱਥੇ ਦੇਖਣ ਜਾਂਦੇ ਸੀ। ਇਹ ਕੁਲਮਿੰਦਰ ਕੌਰ ਹੋਰੀ ਦੱਸਦੇ ਨੇ ਕਿ ਜਦੋਂ ਉਹਨਾਂ ਨੇ ਉਹਨਾਂ ਵੇਲਿਆਂ 'ਚ ਟੈਲੀਵਿਜ਼ਨ ਲਿਆ ਤੇ ਪਿੰਡ ਦੇ ਲੋਕ ਉਹਨਾਂ ਦੇ ਘਰ ਇਕੱਠੇ ਹੋ ਕੇ ਟੈਲੀਵਿਜ਼ਨ ਦੇਖਣ ਆਉਂਦੇ ਸੀਗੇ।
ਹਾਂਜੀ, ਪਰ ਜਦੋਂ ਥੋੜ੍ਹੀ ਦਿੱਕਤ ਸ਼ੁਰੂ ਹੋਈ ਰੋਜ਼ਾਨਾ ਜ਼ਿੰਦਗੀ 'ਚ ਤਾਂ ਉਹਨਾਂ ਨੇ ਥੋੜ੍ਹਾ ਜਿਹਾ ਮਤਲਬ
ਲੋਕਾਂ ਨੂੰ ਟੋਕਾ ਟਾਕੀ ਕਰਨੀ ਸ਼ੁਰੂ ਕੀਤੀ।
ਜੀ ਬਿਲਕੁਲ, ਤੇ ਉਹ ਕਹਿੰਦੇ ਵੀ ਫਿਰ ਲੋਕ ਆਪਸ 'ਚ ਗੱਲਾਂ ਕਰਦੇ ਕਿ ਭੈਣੇ ਮੈਨੇਜਰ ਤਾਂ ਚੰਗਾ ਹੈ, ਪਰ ਮੈਨੇਜਰਨੀ ਬੜੀ ਭੈੜੀ ਹੈ।
ਅਸਲ 'ਚ ਜਿਹੜੇ ਮੈਨੇਜਰ ਨੇ ਨਾ, ਇਹਨਾਂ ਦੇ ਪਤੀ ਉਸੇ ਪਿੰਡ ਦੇ ਵਿੱਚ ਬੈਂਕ 'ਚ ਮੈਨੇਜਰ ਸੀਗੇ ਤੇ ਆਪ ਇਹ ਪ੍ਰਾਇਮਰੀ ਟੀਚਰ ਸੀਗੇ
ਜੀ। ਜੀ।
ਤੇ ਇਹਨਾਂ ਨੇ ਸਵੇਰੇ ਡਿਊਟੀ ਤੇ ਜਾਣਾ ਹੁੰਦਾ ਸੀ। ਉਹ ਕਹਿੰਦੇ ਵੀ ਘਰ ਜਦੋਂ ਲੋਕਾਂ ਨੇ ਟੈਲੀਵਿਜ਼ਨ ਦੇਖਣ ਆਉਣਾ ਤੇ ਵੱਡਾ ਸਾਰਾ ਉਹਨਾਂ ਦਾ ਜਿਹੜਾ ਕਮਰਾ ਜਿੱਥੇ ਪਿਆ ਸੀ ਟੀਵੀ, ਕਹਿੰਦੇ ਉੱਥੇ ਹਾਲ ਦੇ ਵਿੱਚ ਇੱਕ ਪਾਸੇ ਪਿਛਲੇ ਪਾਸੇ ਖਾਣੇ ਦਾ ਟੇਬਲ ਪਿਆ ਸੀਗਾ ਤੇ ਜਿਹਦਾ ਜੀ ਕਰਨਾ ਕਿਸੇ ਨੇ ਕੁਰਸੀ ਘੜੀਸ ਲੈਣੀ, ਕਿਸੇ ਨੇ ਟੇਬਲ ਤੇ ਚੜ੍ਹ ਕੇ ਜੇ ਥਾਂ ਨਾ ਮਿਲਣੀ ਉੱਥੇ ਬੈਠ ਕੇ ਟੀਵੀ ਦੇਖਣਾ, ਖਲਾਰਾ ਪਾ ਦੇਣਾ।
ਮਤਲਬ ਖਲਾਰਾ ਪਾ ਦਿੰਦੇ ਸੀ।
ਉਹ ਕਹਿੰਦੇ ਸਵੇਰੇ ਮੈਂ ਜਾਣਾ ਹੁੰਦਾ ਸੀ ਸਕੂਲ ਤੇ ਸਕੂਲ ਜਾਣ ਤੋਂ ਪਹਿਲਾਂ ਪਹਿਲਾਂ ਸਾਰੀਆਂ ਚੀਜ਼ਾਂ ਟਿਕਾਣੇ ਸਿਰ ਰੱਖਣੀਆਂ ਤੇ ਕਹਿੰਦੇ ਵੀ ਜਿਹੜੇ ਸਾਰੇ ਲੋਕ ਦੇਖਣ ਆਉਂਦੇ ਸੀਗੇ ਤੇ ਉਹਨਾਂ ਦੇ ਪੈਰਾਂ ਦੇ ਨਾਲ ਮਿੱਟੀ ਵੀ ਆਉਂਦੀ ਸੀਗੀ ਤੇ ਕਹਿੰਦੇ ਘਰ ਸਾਰਾ ਝਾੜ ਪੂੰਝ ਕੇ ਤੇ ਪੋਚਾ ਝਾੜੂ ਕਰਕੇ ਵੀ ਜਾਣਾ ਹੁੰਦਾ ਸੀਗਾ।
ਹੂੰ ਹੂੰ।
ਕਹਿੰਦੇ ਇਸ ਕਰਕੇ ਥੋੜਾ ਜਿਹਾ ਮੈਂ ਕਈ ਵਾਰੀ ਮਤਲਬ ਬੰਦੇ ਨੂੰ ਖਿੱਚ ਤਾਂ ਆਉਂਦੀ ਹੋਈ ਹੈ ਨਾ ਜਦੋਂ ਉਹ ਸਾਰਾ ਸੰਭਾਲਣਾ ਪੈਂਦਾ ਤੇ ਸਵੇਰੇ ਸਵੇਰੇ ਤੁਸੀਂ ਸਕੂਲੇ ਵੀ ਜਾਣਾ, ਉੱਥੇ ਵੀ ਤੁਸੀਂ ਲੇਟ ਨਹੀਂ ਹੋ ਸਕਦੇ।
ਜੀ ਬਿਲਕੁਲ, ਤੇ ਪਰ ਇਹ ਦੇਖੋ ਨਾ ਕਿ ਕਿਸੇ ਵੇਲੇ ਸ- ਅ, ਪਿੰਡ ਦੇ ਲੋਕ ਜਾਂ ਗਲੀ ਮੁਹੱਲੇ ਦੇ ਲੋਕ ਇਕੱਠੇ ਹੋ ਕੇ ਟੀਵੀ ਦੇਖਦੇ ਸੀ, ਤੇ ਫਿਰ ਹੌਲੀ-ਹੌਲੀ ਟੀਵੀ ਘਰਾਂ 'ਚ ਆਉਣ ਲੱਗ, ਡਰਾਇੰਗ ਰੂਮ 'ਚ ਆਏ ਤੇ ਫਿਰ ਪਰਿਵਾਰ।
ਲੋਕਾਂ ਦੇ ਡਰਾਇੰਗ ਰੂਮ 'ਚ ਆਇਆ, ਸਾਰਾ ਪਰਿਵਾਰ ਇਕੱਠਾ ਬੈਠ ਕੇ ਦੇਖਦਾ ਸੀ।
ਹਾਂਜੀ, ਤੇ ਫਿਰ ਹੁਣ ਉਸ ਤੋਂ ਬਾਅਦ ਦੌਰ ਆਇਆ ਕਿ ਇਕੱਲੇ-ਇਕੱਲੇ ਕਮਰੇ 'ਚ ਟੀਵੀ ਹੋ ਗਿਆ, ਬੈੱਡਰੂਮ ਦੇ ਵਿੱਚ, ਤੇ ਹੁਣ
ਹੁਣ ਤਾਂ ਹੱਥ ਦੇ ਵਿੱਚ ਤੁਹਾਡੇ ਟੀਵੀ ਹੈ ਜੀ, ਆਪਣੇ ਮੋਬਾਈਲ ਤੇ ਤੁਸੀਂ ਦੇਖੋ।
ਮੋਬਾਈਲ। ਜੀ ਬਿਲਕੁਲ, ਤੇ ਕੁਲਮਿੰਦਰ ਕੌਰ ਹੋਰੀ ਇਸੇ ਬਦਲੇ ਦੌਰ ਦੀ ਗੱਲ ਕਰਦੇ ਨੇ।
ਉਹ ਉਦੋਂ ਤੋਂ ਕਹਿੰਦੇ ਨੇ ਨਾ ਵੀ ਉਹ ਸਾਡੇ ਘਰ ਦਾ ਜੀ ਬਣ ਗਿਆ ਹੈ ਨਾ, ਹੋਰ ਲੋਕੀ ਜਿੱਦਾਂ ਦੇਖਣ ਆਉਂਦੇ ਸੀਗੇ, ਫਿਰ ਉਹ ਹੁਣ ਦੀ ਗੱਲ ਕਰਦੇ ਨੇ।
ਹੂੰ ਹੂੰ।
ਉਹ ਪੱਕਾ ਮੈਂਬਰ ਇਸ ਲਈ ਕਹਿੰਦੇ ਨੇ, ਕਹਿੰਦੇ ਕਿ ਵੀ ਮੈਂ ਸਿਡਨੀ ਗਈ ਆਪਣੀ ਧੀ ਦੇ ਕੋਲੇ, ਹੈ ਨਾ, ਉੱਥੇ ਕਹਿੰਦੇ ਮੈਂ ਯੂਟਿਊਬ ਤੇ ਸਾਰੇ ਪ੍ਰੋਗਰਾਮ ਦੇਖਦੀ ਸੀਗੀ ਇੱਥੋਂ ਦੇ ਚੈਨਲ ਵਾਲੇ। ਫਿਰ ਜਦੋਂ ਵਾਪਸ ਆਏ ਤੇ ਉਹ ਕਹਿੰਦੇ ਵੀ ਘਰ ਦੇ ਵਿੱਚ ਟੀਵੀ ਮੇਰਾ ਜਿਹੜਾ ਹਮੇਸ਼ਾ ਚੱਲਦਾ ਰਹਿੰਦਾ, ਮੈਂ ਉਹਨੂੰ ਦੇਖਾਂ ਚਾਹੇ ਨਾ ਸੁਣਾਂ, ਪਰ ਉਹ ਇੱਕ ਕਿਸੇ ਦੀ ਹੋਂਦ ਦਾ ਅਹਿਸਾਸ ਹੁੰਦਾ ਨਾ ਘਰ ਦੇ ਵਿੱਚ ਕੋਈ ਆਵਾਜ਼ ਤੁਹਾਨੂੰ ਸੁਣਦੀ।
ਹਾਂਜੀ, ਉਹ ਕਹਿੰਦੇ ਕਿ ਜਦੋਂ ਕੋਈ ਮੈਨੂੰ ਇਹ ਅਹਿਸਾਸ ਕਰਾਉਂਦਾ ਨਾ ਕਿ ਘਰ 'ਚ ਇਕੱਲੇ ਰਹਿਣਾ ਮੁਸ਼ਕਿਲ ਹੈ, ਤਾਂ ਫਿਰ ਮੈਂ ਆਖਦੀ ਹਾਂ ਕਿ ਮੈਂ ਇਕੱਲੀ ਨਹੀਂ ਹਾਂ, ਘਰ ਦਾ ਪੱਕਾ ਮੈਂਬਰ ਮੇਰੇ ਨਾਲ ਹੈ।
ਮੇਰੇ ਖਿਆਲ ਰਚਨਾ ਤੋਂ ਇਹ ਲੱਗਦਾ ਕਿ ਉਹ ਇੱਥੇ ਇਕੱਲੇ ਰਹਿੰਦੇ ਨੇ, ਹੈ ਨਾ?
ਸ਼ਾਇਦ। ਜੀ।
ਤੇ ਜੇ ਤੁਹਾਨੂੰ ਕੋਈ ਮਿਲਣ ਵੀ ਆਉਂਦਾ ਤੇ ਉਹ ਵੀ ਤੁਹਾਨੂੰ ਥੋੜੀ ਦੇਰ ਲਈ ਮਿਲਣ ਆਉਂਦਾ ਨਾ, ਫਿਰ ਜੇ ਤੁਸੀਂ ਇਕੱਲੇ ਰਹਿੰਦੇ ਹੋ ਤਾਂ ਤੁਸੀਂ ਇਕੱਲੇ ਹੀ ਹੋ, ਬਾਕੀ ਘਰ ਦੇ ਕੰਮ ਵੀ ਤੁਸੀਂ ਕਿੰਨੀ ਦੇਰ ਕਰ ਲੋਗੇ।
ਹੂੰ
ਫਿਰ ਉਹ ਕਹਿੰਦੇ ਨੇ, ਕਹਿੰਦੇ ਕਿ ਵੀ ਪੱਕਾ ਮੈਂਬਰ ਮੇਰੇ ਨਾਲ ਹੈ, ਕਹਿੰਦੇ ਵੀ ਮੈਂ ਟੀਵੀ ਦੇ ਪ੍ਰੋਗਰਾਮ ਦੇਖਦੀ ਰਹਿੰਦੀ ਹਾਂ ਤਾਂ ਕਿ ਜਿਹੜਾ ਮੇਰਾ ਦਿਮਾਗ ਹੈ ਨਾ ਉਹ ਢਾਹੂ ਕਿਰਿਆਵਾਂ ਵੱਲ ਨਾ ਜਾਵੇ, ਮੀਨਸ ਨਾ ਪੱਖੀ ਸੋਚ ਨਾ ਆਵੇ, ਜਾਂ ਤੁਸੀਂ ਹੋਰ ਸੋਚੀ ਜਾਓ, ਸਿਹਤ ਬਾਰੇ ਆਪਣੀ ਸੋਚੀ ਜਾਓ, ਮੈਂ ਇਕੱਲੀ ਰਹਿੰਦੀ ਹਾਂ, ਮੈਨੂੰ ਜੇ ਕੁਝ ਹੋ ਜਾਵੇ ਫੇਰ, ਹੈ ਨਾ, ਇਸ ਤਰ੍ਹਾਂ ਦੀ ਜਿਹੜੀ ਹੈ ਮਤਲਬ ਨਾ ਪੱਖੀ ਸੋਚ ਮੇਰੇ ਦਿਮਾਗ 'ਚ ਨਾ ਆਵੇ। ਕਹਿੰਦੇ ਇਸ ਲਈ ਉਹਨਾਂ ਨੇ ਘਰ ਦੇ ਟੀਵੀ ਨੂੰ ਆਪਣਾ ਘਰ ਦਾ ਪੱਕਾ ਮੈਂਬਰ ਦੱਸਿਆ।
ਪੱਕਾ ਮੈਂਬਰ ਤੇ।
ਇਹ ਇਸ ਗੱਲ ਤੇ ਵੀ ਹੈ ਕਿ ਅੱਜ ਕੱਲ੍ਹ ਤੁਹਾਡੇ ਬੱਚੇ ਨੌਕਰੀਆਂ ਕਰਕੇ ਬਾਹਰ ਨੇ, ਜੇ ਤਾਂ ਮੀਆਂ ਬੀਵੀ ਹੈਗੇ ਨੇ ਤਾਂ ਠੀਕ ਹੈ, ਜੇ ਤੁਸੀਂ ਇਕੱਲੇ ਕਰ ਰਹੇ ਹੋ, ਕੋਈ ਇੱਕ ਜੀ ਰਹਿ ਜਾਂਦਾ ਹੈ, ਹੈ ਨਾ, ਪਿਓ ਜਾਂ ਮਾਂ, ਤਾਂ ਉਹ ਆਪਣਾ ਜਿਹੜਾ ਜੱਦੀ ਪੁਸ਼ਤੈਨੀ ਘਰ ਆ ਉਹਦੇ ਵਿੱਚ ਉਹ ਇਕੱਲਤਾ ਜਿਹੜੀ ਆ ਉਹਨੂੰ ਹੰਢਾਉਣੀ ਪੈਂਦੀ ਹੈ।
ਜੀ।
ਤੇ ਇਸ ਇਕੱਲਤਾ ਦੇ ਵਿੱਚ ਜਿਹੜਾ ਟੀਵੀ ਹੈ ਉਹ ਇੱਕ ਸਾਥੀ ਵੀ ਹੈ ਤੇ ਘਰ ਦਾ ਪੱਕਾ ਮੈਂਬਰ ਵੀ ਹੈ।
ਜੀ ਬਿਲਕੁਲ। ਪਹਿਲਾਂ ਤਾਂ ਦੇਖੋ ਆਪਾਂ ਪੁਰਾਣੇ ਸਮੇਂ ਤੋਂ ਗੱਲ ਸ਼ੁਰੂ ਕਰੀਏ ਕਿ ਪੁਰਾਣੇ ਸਮੇਂ 'ਚ ਬਹੁਤੇ ਸਾਧਨ ਨਹੀਂ ਸੀ ਹੁੰਦੇ ਤੇ ਚੀਜ਼ਾਂ ਵੀ ਗਿਣਤੀ ਦੀਆਂ ਹੁੰਦੀਆਂ ਸੀ।
ਬਿਲਕੁਲ।
ਫਿਰ ਹੌਲੀ ਹੌਲੀ ਟੀਵੀ ਆਇਆ, ਇਸ਼ਤਿਹਾਰਬਾਜ਼ੀ ਹੋਈ, ਸੁੱਖ ਸਹੂਲਤਾਂ ਦੇ ਸਮਾਨ ਸਾਡੇ ਘਰਾਂ 'ਚ ਆਉਣੇ ਸ਼ੁਰੂ ਹੋ ਗਏ।
ਨਹੀਂ, ਟੀਵੀ ਦੇ ਨਾਲ ਇਸ਼ਤਿਹਾਰਬਾਜ਼ੀ ਹੋਈ, ਤੁਹਾਡੀਆਂ ਖਾਹਿਸ਼ਾਂ ਜਿਹੜੀਆਂ ਚੀਜ਼ਾਂ ਜਿਨ੍ਹਾਂ ਦਾ ਇਸ਼ਤਿਹਾਰ ਆਉਂਦਾ ਉਹਨੂੰ ਦੇਖ ਕੇ ਤੁਹਾਨੂੰ ਉਹ ਚੀਜ਼ਾਂ ਲੈਣ ਦੀ ਇੱਛਾ ਪੈਦਾ ਹੁੰਦੀ ਹੈ, ਹੈਨਾ। ਜਿਵੇਂ ਬੱਚੇ ਦੇਖ ਕੇ ਕਹਿੰਦੇ ਨੇ ਕਿ ਦੁੱਧ 'ਚ ਪਾਉਣ ਵਾਲਾ ਪਾਊਡਰ, ਚਾਕਲੇਟ, ਹੈ ਨਾ, ਕਈ ਤਰ੍ਹਾਂ ਦੀਆਂ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ,
ਬਿਲਕੁਲ। ਹਾਂਜੀ ਬਿਲਕੁਲ। ਤੇ ਵਰਤੋਂ ਦੀਆਂ ਚੀਜ਼ਾਂ ਦੀ ਗੱਲ ਕਰੀਏ ਤਾਂ ਵਾਸ਼ਿੰਗ ਮਸ਼ੀਨਾਂ ਆਈਆਂ, ਫਰਿੱਜ ਆਏ, ਮਤਲਬ ਖੁਸ਼ਬੂ ਦੀਆਂ ਸਾਬਣਾਂ, ਮਤਲਬ ਬਹੁਤ ਸਾਰੀਆਂ ਚੀਜ਼ਾਂ ਜਿਨ੍ਹਾਂ ਦਾ ਕੋਈ ਅੰਤ ਪਾਰਾਵਾਰ ਹੀ ਨਹੀਂ।
ਖੁਸ਼ਬੂਦਾਰ ਸਾਬਣ, ਬਿਲਕੁਲ।
ਇਸੇ ਤਰ੍ਹਾਂ ਹੌਲੀ-ਹੌਲੀ ਇਸ਼ਤਿਹਾਰਬਾਜ਼ੀ ਨਾਲ ਕਹਿ ਲਓ ਜਾਂ ਕਿਵੇਂ ਵੀ ਕਹਿ ਲਓ, ਹੌਲੀ-ਹੌਲੀ ਸਾਡੇ ਘਰਾਂ 'ਚ ਚੀਜ਼ਾਂ ਦੀ ਜਿਹੜੀ ਗਿਣਤੀ ਹੈ ਉਹ ਵੱਧਦੀ ਗਈ, ਵੱਧਦੀ ਵੱਧਦੀ ਇੰਨੀ ਹੋ ਗਈ ਕਿ ਬਹੁਤੀਆਂ ਸਾਡੇ ਘਰਾਂ 'ਚ ਚੀਜ਼ਾਂ ਬੇਲੋੜੀਆਂ ਹੁੰਦੀਆਂ ਨੇ,
ਤੇ ਬੇਲੋੜੀਆਂ ਵੀ ਹੁੰਦੀਆਂ ਨੇ, ਪਰ ਉਹ ਸਾਡੀ ਆਧੁਨਿਕ ਜੀਵਨ ਸ਼ੈਲੀ ਦਾ ਹਿੱਸਾ ਬਣ ਗਿਆ।
ਜ਼ਰੂਰੀ ਹਿੱਸਾ ਮੰਨੀਆਂ ਜਾਂਦੀਆਂ ਨੇ।
ਬਿਲਕੁਲ।
ਤੇ ਇਸੇ ਤਰ੍ਹਾਂ ਦੀ ਭਾਵਨਾ ਮਲਵਿੰਦਰ ਹੋਰਾਂ ਨੇ ਆਪਣੀ ਰਚਨਾ ਇਹ ਹਮਾਰਾ ਜੀਵਨਾ 'ਚ ਪ੍ਰਗਟਾਈ ਹੈ। ਤੇ ਮਲਵਿੰਦਰ ਹੋਰਾਂ ਦੀ ਰਚਨਾ ਬਾਰੇ ਦਵਿੰਦਰ ਕੌਰ ਸੰਧੂ ਹੋਰਾਂ ਦਾ ਖਤ ਆਇਆ।
ਜੀ।
ਉਹ ਲਿਖਦੇ ਨੇ ਕਿ ਇਹ ਰਚਨਾ ਸਾਡੇ ਆਧੁਨਿਕ ਜੀਵਨ ਸ਼ੈਲੀ ਦਾ ਸੱਚ ਦੱਸਦੀ ਹੈ ਕਿ ਕਿਵੇਂ ਅਸੀਂ ਬੇਲੋੜੀਆਂ ਚੀਜ਼ਾਂ ਨਾਲ ਘਰ ਭਰ ਕੇ ਬੈਠੇ ਹਾਂ ਤੇ ਬਹੁਤਾ ਕੁਝ ਸਟੇਟਸ ਸਿੰਬਲ ਵਜੋਂ ਹੀ ਕਰ ਰਹੇ ਹਾਂ। ਜਾਗਣ ਤੇ ਸੌਣ ਦੇ ਸਮੇਂ ਵਿੱਚ ਵੀ ਤਬਦੀਲੀ ਆ ਗਈ ਹੈ।
ਜਾਗਣ ਸੌਣ ਦਾ ਸਮਾਂ ਤੇ ਜਿਹੜਾ ਹੈਗਾ ਲੇਟ ਸਾਰੇ ਸੌਂਦੇ ਨੇ ਹੁਣ, ਤੇ ਸਵੇਰੇ ਵੀ ਦੇਰ ਨਾਲ ਹੀ ਉੱਠਦੇ ਨੇ। ਤੇ ਇੱਥੋਂ ਹੀ ਉਹ ਰਚਨਾ ਦੀ ਸ਼ੁਰੂਆਤ ਕਰਦੇ ਨੇ ਮਲਵਿੰਦਰ ਹੋਰੀ। ਉਹ ਕਹਿੰਦੇ ਨੇ ਕਿ ਮੈਂ ਸਵੇਰੇ ਪੰਜ ਵਜੇ ਉੱਠਦਾ, ਹੈ ਨਾ।
ਜੀ।
ਇੱਕ ਉਹ ਕਹਿੰਦੇ ਨੇ ਕਿ ਵੀ ਮੈਂ ਅਲਾਰਮ ਲਾਉਣਾ ਤੇ ਕਿਸੇ ਕਿਸੇ ਦਿਨ ਤਾਂ ਮੈਂ ਅਲਾਰਮ ਨੂੰ ਵੀ ਪਛਾੜ ਦਿੰਦਾ, ਪਹਿਲਾਂ ਹੀ ਉੱਠ ਜਾਂਦਾ।
ਹਾਂਜੀ।
ਆਖੇ ਜੇ ਮੇਰਾ ਮਤਲਬ ਪੰਜ ਵਜੇ ਪਹਿਲਾਂ ਅਲਾਰਮ ਵੱਜ ਜਾਵੇ ਤੇ ਫਿਰ ਮੈਂ ਉਂਗਲ ਦੇ ਪੋਟੇ ਨਾਲ ਅਲਾਰਮ ਬੰਦ ਕਰ ਦਿੰਦਾ।
ਹਾਂਜੀ।
ਤੇ ਫਿਰ ਉਹ ਕਹਿੰਦੇ ਕਿ ਸਵੇਰ ਵੇਲੇ ਮੈਂ ਸੈਰ ਕਰਨ ਨਿਕਲਦਾ, ਪਰ ਉਹ ਨਾਲ ਕਹਿੰਦੇ ਨੇ ਵੀ ਘਰ ਦੇ ਬਾਕੀ ਜੀ ਸੁੱਤੇ ਹੁੰਦੇ ਨੇ, ਤੇ ਹੌਲੀ ਹੌਲੀ ਕਹਿੰਦੇ ਮੈਂ ਦਰਵਾਜ਼ੇ ਜਿਹੜੇ ਨੇ ਖੋਲਦਾ ਤੇ ਆਪਣਾ ਮੂੰਹ ਹੱਥ ਧੋ ਕੇ ਬਾਹਰ ਮੈਂ ਸੈਰ ਕਰਨ ਨਿਕਲ ਜਾਂਦਾ।
ਹਾਂਜੀ ਤੇ ਹੂੰ ਹੂੰ ਹਾਂਜੀ, ਤੇ ਪਰ ਉਹ ਕਹਿੰਦੇ ਕਿ ਕਈ ਵਾਰੀ ਫਿਰ ਮੈਂ ਇਹ ਵੀ ਸੋਚਦਾ ਕਿ ਘਰ ਕਿੰਨੀਆਂ ਬੇਲੋੜੀਆਂ ਚੀਜ਼ਾਂ ਨਾਲ ਭਰਿਆ ਪਿਆ, ਕਿ ਡਰਾਇੰਗ ਰੂਮ ਹੋਵੇ, ਬੈੱਡਰੂਮ ਹੋਵੇ, ਸਟੋਰ ਹੋਵੇ, ਕਿਤੇ ਵੀ ਐਂ ਲੱਗਦਾ ਕਿ ਚੀਜ਼ਾਂ ਨਾ ਤੁੰਨੀਆਂ ਪਈਆਂ ਨੇ। ਤੇ ਕਹਿੰਦੇ ਮੈਨੂੰ ਆਪਣੇ ਘਰ 'ਚ ਤੁਰਨ ਲਈ ਵੀ ਮੈਨੂੰ ਥਾਂ ਨਹੀਂ ਲੱਭਦੀ ਹੁੰਦੀ ਕਈ ਵਾਰੀ ਤਾਂ।
ਨਹੀਂ, ਉਹ ਜਦੋਂ ਕਹਿੰਦੇ ਨਾ ਮੈਂ ਸੈਰ ਕਰਨ ਲਈ ਜਾਂਦਾ, ਕਹਿੰਦੇ ਮੈਂ ਦੇਖਦਾ ਵੀ ਸਾਡੀ ਰਸੋਈ 'ਚ ਵੀ, ਸਾਡੇ ਡਰਾਇੰਗ ਰੂਮ 'ਚ ਵੀ, ਸਾਡੇ ਸਟੋਰ ਰੂਮ 'ਚ ਵੀ, ਬੈੱਡਰੂਮ 'ਚ ਵੀ ਮਤਲਬ ਚੀਜ਼ਾਂ ਭਰੀਆਂ ਪਈਆਂ ਨੇ।
ਹਾਂਜੀ।
ਤੇ ਫਿਰ ਉਹ ਨਾਲ ਕਹਿੰਦੇ ਨੇ ਵੀ ਕਈ ਵਾਰੀ ਤਾਂ ਇਹੋ ਜਿਹੇ ਪਾਰਸਲ ਪਏ ਹੁੰਦੇ ਜਿਹੜੇ ਅਜੇ ਖੋਲ੍ਹੇ ਵੀ ਨਹੀਂ ਹੁੰਦੇ ਘਰਦਿਆਂ ਨੇ,
ਅਸਲ 'ਚ ਗੱਲ ਇਹ ਹੈ ਨਾ ਕਿ ਇਹ ਔਨਲਾਈਨ ਐਪਸ ਦੇ ਨਾਲ ਜਿਹੜਾ ਤੁਸੀਂ ਖਰੀਦਦਾਰੀ ਕਰਦੇ ਹੋ ਤੇ ਉਹ ਉਹ ਚੀਜ਼ਾਂ ਦੀ ਖਰੀਦਦਾਰੀ ਜਿਨ੍ਹਾਂ ਦੀ ਲੋੜ ਨਹੀਂ ਹੁੰਦੀ।
ਲੋੜ ਨਹੀਂ ਹੁੰਦੀ। ਅੱਛਾ, ਇਹਨਾਂ ਐਪਸ ਤੇ ਵੀ ਹੁੰਦਾ ਨਾ, ਸੇਲ ਲੱਗ ਗਈ, ਨਹੀਂ ਚੀਜ਼ ਚਾਹੀਦੀ, ਨਹੀਂ ਨਹੀਂ ਸਸਤੀ ਮਿਲ ਰਹੀ ਹੈ, ਤੁਸੀਂ ਲੈ ਲਓ,
ਹਾਂਜੀ। ਹਾਂਜੀ, ਇੱਕ ਨਾਲ ਇੱਕ ਫ੍ਰੀ ਜਾਂ ਜੋ ਵੀ, ਮਤਲਬ ਜਿੰਨੀਆਂ ਕਈ ਤਰ੍ਹਾਂ ਦੀਆਂ ਪ੍ਰਮੋ ਸਕੀਮਾਂ।
ਕੱਪੜੇ ਤੁਸੀਂ ਲੈ ਲਓ, ਕੱਪੜਿਆਂ ਦੀ ਸੇਲ ਆ ਗਈ, ਹੈ ਨਾ, ਵਾਸ਼ਿੰਗ ਮਸ਼ੀਨਾਂ ਦੀ ਸੇਲ ਆ ਗਈ।
ਹਾਂਜੀ। ਜੀ।
ਅੱਛਾ, ਫਿਰ ਇੱਕ ਇਹ ਵੀ ਹੈ ਕਿ ਤੁਸੀਂ ਝਟਪਟ ਚੀਜ਼ਾਂ ਦੀ ਹੁਣ ਤਾਂ ਖਰੀਦਦਾਰੀ, ਤੁਸੀਂ ਭਾਵੇਂ ਆਪਣੀ ਗਰੋਸਰੀ ਜਾਂ ਜਿਹਨੂੰ ਕਹਿ ਲਓ ਰਸੋਈ 'ਚ ਵਰਤਣ ਵਾਲੀਆਂ ਦਾਲਾਂ, ਚੀਨੀ, ਸਾਰਾ ਕੁਝ ਤੁਸੀਂ, ਰਾਸ਼ਨ ਦਾ ਸਮਾਨ ਤੁਸੀਂ ਇਹਨਾਂ ਐਪਸ 'ਤੇ ਖਰੀਦ ਸਕਦੇ ਹੋ।
ਰਾਸ਼ਨ ਦਾ ਸਮਾਨ।
ਉਹ ਮੇਰੇ ਖਿਆਲ ਹੈ ਕੁਝ ਮਿੰਟ ਹੀ ਦੱਸਦੇ ਨੇ ਕਿ ਉਹਨੇ ਮਿੰਟਾਂ ਦੇ ਵਿੱਚ ਪੰਦਰਾਂ ਪੰਦਰਾਂ ਦੱਸਦੇ ਆ ਸ਼ਾਇਦ, ਉਹਦੇ ਵਿੱਚ ਵਿੱਚ ਉਹ ਆ ਜਾਂਦੀਆਂ ਨੇ।
ਹਾਂਜੀ, ਕਈ ਦਸ ਕੁ ਮਿੰਟ। ਹਾਂਜੀ ਜੀ।
ਤੁਹਾਡਾ ਕੋਈ ਚੀਜ਼ ਖਾਣ ਨੂੰ ਜੀ ਕਰਦਾ ਹੈ ਨਾ, ਤੁਸੀਂ ਉਸੇ ਵੇਲੇ ਦੇਖਦੇ ਹੋ, ਆਰਡਰ ਕਰਦੇ ਹੋ, ਜਿੱਥੇ ਜਿੱਥੇ ਜਿਹੜਾ ਜਿਹੜਾ ਉਹ ਤੁਹਾਨੂੰ ਦੱਸਦੇ ਨੇ, ਹੈ ਨਾ, ਉਹ ਮਿੰਟਾਂ ਸਕਿੰਟਾਂ ਦੇ ਵਿੱਚ ਤੁਹਾਡੇ ਬੂਹੇ ਤੇ ਉਹ ਮੋਟਰਸਾਈਕਲ ਵਾਲਾ ਮੁੰਡਾ ਜਿਹੜਾ ਤੁਹਾਨੂੰ ਉਹ ਦੇ ਜਾਂਦਾ।
ਹਾਂਜੀ, ਦੱਸਦੇ ਨੇ। ਹਾਂਜੀ, ਗੱਲ ਉਹੀ ਹੈ ਨਾ ਕਿ ਇਹਨੇ ਸਾਡੀਆਂ ਆਦਤਾਂ ਬਦਲ ਦਿੱਤੀਆਂ ਨੇ। ਕਿਤੇ ਤਾਂ ਤੁਰ ਕੇ ਦੁਕਾਨ ਤੱਕ ਜਾਣਾ ਪੈਂਦਾ ਸੀ ਤੇ ਤੁਰਨ ਨਾਲ ਸਾਡੀ ਸਿਹਤ ਵੀ ਠੀਕ।
ਪਸੰਦ ਕਰਨੀ ਪੈਂਦੀ ਸੀ ਚੀਜ਼, ਹੈ ਨਾ, ਉਹ 'ਚ ਸਮਾਂ ਲੱਗਦਾ ਕਿ ਆਹ ਚੀਜ਼ ਲੈ ਲਓ ਇੱਥੋਂ, ਆਹ ਪਸੰਦ ਕਰ ਲਓ।
ਹਾਂਜੀ।
ਉਹ ਤਾਂ ਉਹ ਸਿੱਧਾ ਹੀ ਤੁਸੀਂ ਪਸੰਦ ਕੀਤੀ ਹੁੰਦੀ ਹੈ ਐਪ ਤੇ, ਬੱਚੇ ਝੱਟ ਝੱਟ ਆਪਣੀਆਂ ਟੱਚ ਕਰਨਾ।
ਹਾਂਜੀ, ਬਸ ਇੱਕ ਟੱਚ ਹੀ ਕਰਨਾ ਨਾ।
ਹਲੇ ਸਾਡੇ ਵਾਲੀ ਪੀੜ੍ਹੀ ਦੀ ਆਦਤ ਥੋੜ੍ਹੀ ਘੱਟ ਹੈ, ਬੱਚਿਆਂ ਦੀ ਤਾਂ ਆਦਤ ਇੱਥੇ ਤੱਕ ਹੈ ਕਿ ਤੁਹਾਨੂੰ ਕਿਸੇ ਵੇਲੇ ਤੁਸੀਂ ਦੇਖਿਆ ਕਿ ਜੀ ਦੁੱਧ ਖਤਮ ਹੋਇਆ, ਇੱਕ ਮਿੰਟ ਦੇ ਵਿੱਚ ਉਹਨਾਂ ਨੇ ਆਰਡਰ ਕਰਨਾ ਜੀ ਦੁੱਧ, ਦਹੀਂ ਚਾਹੀਦਾ ਆਰਡਰ ਕਰਨਾ ਦਹੀਂ, ਆਹ ਟਮਾਟਰ ਮੁੱਕਿਆ, ਕੋਈ ਮਿਰਚ ਮੁੱਕੀ ਹੈ, ਉਹ ਝੱਟ ਦੀ ਝੱਟ ਆਰਡਰ ਕਰੋ ਜੀ, ਹਾਂ ਮਿੰਟਾਂ ਦੇ ਵਿੱਚ ਹੀ ਸਮਾਨ ਆ ਜਾਂਦਾ।
ਹਾਂਜੀ, ਗੱਲ ਅਸਲ 'ਚ ਇਹ ਸਾਧਨ ਸੰਪੰਨ ਸ- ਤਬਕੇ ਦੀ ਆਦਤ ਦੀ ਗੱਲ ਕੀਤੀ ਹੈ ਉਹਨਾਂ ਨੇ।
ਉਹੀ ਚੀਜ਼ਾਂ ਹੋ ਗਈਆਂ ਨਾ। ਇਹ ਤਾਂ ਚਲੋ ਆਪਾਂ ਰਾਸ਼ਨ ਦੀ ਗੱਲ ਕਰਦੇ ਹਾਂ, ਹੋਰ ਚੀਜ਼ਾਂ ਵੀ ਜਿਹੜੀਆਂ ਨੇ ਨਾ ਸਹੂਲਤਾਂ ਵਾਲੀਆਂ, ਸੁੱਖ ਸਹੂਲਤਾਂ ਦੀਆਂ, ਉਹ ਵੀ ਤੁਸੀਂ ਝਟਪਟ ਮੰਗਾਓ, ਝਟਪਟ ਆ ਜਾਂਦੀਆਂ ਨੇ। ਤੇ ਨਾਲ ਉਹ ਡਿਸਕਾਊਂਟ ਦਾ ਲਾਲਚ ਦਿੰਦੇ ਨੇ। ਉਸ ਡਿਸਕਾਊਂਟ ਦੇ ਜਿਹੜੇ ਲਾਲਚ ਦੇ ਵਿੱਚ ਲੋਕੀ ਜੇ ਜ਼ਰੂਰਤ ਨਹੀਂ ਹੈ ਤਦ ਵੀ ਉਹ ਚੀਜ਼ਾਂ ਖਰੀਦ ਲੈਂਦੇ ਨੇ ਕਿ ਕਿਸੇ ਵੇਲੇ ਨਹੀਂ, ਕਿ ਕਿਸੇ ਵੇਲੇ ਕੰਮ ਆ ਜਾਣੀ ਹੈ।
ਹਾਂਜੀ, ਤੇ ਪਰ ਇਹਦਾ ਕਾਰਨ ਕੀ ਹੈ? ਹਾਂਜੀ, ਤੇ ਇਸ ਦਾ ਕਾਰਨ ਕੀ ਹੈ?
ਕਾਰਨ ਤਾਂ ਕਈ ਵਾਰੀ ਇਹ ਵੀ ਹੈ ਨਾ ਕਿ ਚੀਜ਼ਾਂ ਅਸੀਂ ਇਕੱਠੀਆਂ ਕਰਕੇ ਰੱਖਣੀਆਂ ਕਿ ਸਾਡਾ ਜਿਹੜਾ ਰੁਤਬਾ ਕਾਇਮ ਰਹੇ,
ਰੁਤਬਾ ਪਹਿਲਾਂ ਤਾਂ ਬਣਾਉਣਾ ਹੈ, ਫਿਰ ਕਾਇਮ ਕਰਨ ਤੇ ਫਿਰ ਦਿਖਾਉਣਾ।
ਕਾਇਮ ਰੱਖਣਾ ਹੈ, ਦਿਖਾਉਣਾ। ਦਿਖਾਉਣ ਦੇ ਲਈ ਇਹੋ ਜਿਹੀਆਂ ਚੀਜ਼ਾਂ ਦੀ ਜਿਹੜੀ ਹੈ ਅੰਨ੍ਹੇਵਾਹ ਜਿਹੜੀ ਹੈ ਉਹਦੇ ਤੇ ਖਰੀਦਦਾਰੀ ਕਰਨੀ ਹੈ।
ਹਾਂਜੀ, ਅਸਲ 'ਚ ਹਰ ਚੀਜ਼ ਹੁਣ ਦਿਖਾਵੇ ਦੀ ਹੋ ਗਈ ਨਾ। ਉਹ ਕਹਿ- ਕਹਿੰਦੇ ਮਲਵਿੰਦਰ ਹੋਰੀ ਲਿਖਦੇ ਨੇ ਆਪਣੀ ਰਚਨਾ 'ਚ
ਕਿ ਮਹਿਮਾਨ ਨਵਾਜ਼ੀ ਵੀ ਦਿਖਾਵੇ ਦੀ ਹੋਗੀ।
ਜੀ ਬਿਲਕੁਲ, ਕਿ ਜੇ ਘਰ ਕੋਈ ਮਹਿਮਾਨ ਆ ਜੇ ਤਾਂ ਪਹਿਲਾਂ ਤਾਂ ਜੂਸ ਜਾਂ ਕੋਲਡ ਡਰਿੰਕ ਪਿਆਉਣਾ ਹੁੰਦਾ ਹੈ, ਉਹਦੇ ਨਾਲ ਅ, ਵੀ ਮਤਲਬ ਕੁਛ ਨਾ ਕੁਛ ਖਾਣ ਨੂੰ ਦੇਣਾ ਹੁੰਦਾ ਹੈ।
ਜੇ ਨਹੀਂ ਉਹ ਤਾਂ ਪਿਆ ਤਾਂ ਤੁਸੀਂ ਆਏ ਬੰਦੇ ਨੂੰ, ਫੇਰ ਇਹ ਵੀ ਜੇ ਚਾਹ ਪਿਆਉਣੀ ਹੈ ਤਾਂ ਉਹਦੇ ਨਾਲ ਕਈ ਸਾਰੀਆਂ ਸਨੈਕਸ ਚਾਹੀਦੀਆਂ ਨੇ।
ਹਾਂਜੀ। ਹਾਂਜੀ, ਤੇ ਕਹਿੰਦੇ ਫਿਰ ਜੇ ਰੋਟੀ ਖਵਾਉਣੀ ਹੈ ਤਾਂ ਫਿਰ ਪੰਜ ਸੱਤ ਵੰਨ ਸੁਵੰਨੀਆਂ ਚੀਜ਼ਾਂ ਤਾਂ ਬਣਾਉਣੀਆਂ ਹੀ ਪੈਂਦੀਆਂ ਨੇ।
ਆਹ ਨਹੀਂ ਤਾਂ ਕਈ ਵਾਰੀ ਮਹਿਮਾਨ ਨੂੰ ਲੱਗਦਾ ਨਾ ਕਿ ਮੇਰੀ ਖਾਤਰਦਾਰੀ ਨਹੀਂ ਹੋਈ, ਪਰ ਅਸਲ ਸਵਾਦ ਤਾਂ ਇੱਕ ਸਬਜ਼ੀ ਦੇ ਨਾਲ ਰੋਟੀ ਖਾ ਕੇ ਆਉਂਦਾ, ਦਹੀਂ ਹੋਵੇ, ਸਬਜ਼ੀ ਹੋਵੇ, ਅਚਾਰ ਚਟਨੀ ਹੋਵੇ।
ਹਾਂਜੀ, ਗੱਲ ਉਹੀ ਹੈ ਨਾ ਕਿ ਪਰਿਵਾਰ ਨੇ ਆਪਣਾ ਫਿਰ ਸਟੇਟਸ ਵੀ ਦਿਖਾਉਣਾ ਹੁੰਦਾ ਨਾ ਕਿ ਹਾਂਜੀ ਅਸੀਂ ਤੁਹਾਡੀ ਇੰਨੀ ਖਾਤਰਦਾਰੀ ਕੀਤੀ ਹੈ।
ਪੁਰਾਣੇ ਵੇਲਿਆਂ 'ਚ ਯਾਦ ਕਰੋ ਨਾ, ਜੇ ਕੋਈ ਮਹਿਮਾਨ ਆਉਂਦਾ ਸੀਗਾ ਤੇ ਮਾਵਾਂ ਝੱਟ ਹੀ ਮਤਲਬ ਦਾਲ ਕੋਈ ਬਣੀ ਹੁੰਦੀ ਸੀ, ਮਾੜੀ ਜਿਹੀ ਸਬਜ਼ੀ ਨਾਲ ਚੜਾ ਲੈਣੀ ਹੈ, ਤੇ ਮਿੱਠੇ ਵਿੱਚ ਵੱਧ ਤੋਂ ਵੱਧ ਐਂ ਹੁੰਦਾ ਸੀ ਵੀ ਚਾਹੇ ਸੇਵੀਆਂ ਬਣਾ ਲੈਣ, ਚਾਹੇ ਕੜਾਹ ਬਣਾ ਲੈਣ।
ਚੜ ਬਿਲਕੁਲ। ਹਾਂਜੀ, ਗੱਲ ਇਹ ਹੈ ਨਾ, ਇਸੇ ਲਈ ਅਸਲ 'ਚ ਗੱਲ ਇਹ ਹੈ ਨਾ ਕਿ ਉਦੋਂ ਉਚੇਚ ਨਹੀਂ ਸੀ ਕਰਦੇ ਤਾਂ ਕਿਸੇ ਮਹਿਮਾਨ ਨੂੰ ਦੇਖ ਕੇ ਰੂਹ ਖਿੜ ਜਾਂਦੀ ਸੀ।
ਰੋਟੀ ਸਵਾਦ ਵੀ ਕਿੰਨੀ ਲੱਗਦੀ ਸੀ, ਮੱਥੇ ਵੱਟ ਨਹੀਂ ਸੀ, ਹਾਂ ਮੱਥੇ ਵੱਟ ਵੀ ਨਹੀਂ ਸੀ ਕੋਈ ਪਾਉਂਦਾ।
ਤੇ ਅੱਜ ਕੱਲ੍ਹ ਤਾਂ ਫੋਨ ਲੈ ਕੇ ਟਾਈਮ ਲੈਣਾ ਪੈਂਦਾ ਨਾ ਕਿ ਅਸੀਂ ਆ ਜਾਈਏ, ਤੁਸੀਂ ਘਰੇ ਹੀ ਹੋਵੋਗੇ।
ਨਹੀਂ, ਜੇ ਕਿਸੇ ਨੂੰ ਰੋਟੀ ਖਵਾਉਣੀ ਹੋਵੇ ਤਾਂ ਸਵੇਰ ਤੋਂ ਹੀ ਉਹ ਸਵਾਗਤ ਸਤਿਕਾਰ ਦੀਆਂ ਜਿਹੜੀਆਂ ਸਾਰੀਆਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਨੇ, ਹੈ ਨਾ।
ਤਿਆਰੀਆਂ ਸ਼ੁਰੂ। ਬਿਲਕੁਲ।
ਆ ਜਿਹੜੀਆਂ ਤੁਸੀਂ ਆਪਾਂ ਕਹਿੰਦੇ ਆ ਨਾ ਕਿ ਛੇ ਸੱਤ ਚੀਜ਼ਾਂ ਬਣਾਉਣੀਆਂ ਨੇ, ਉਹਨੂੰ ਟਾਈਮ ਲੱਗਦਾ।
ਹਾਂਜੀ,
ਕਈ ਵਾਰ ਤਾਂ ਇੱਕ ਦਿਨ ਪਹਿਲਾਂ ਤੋਂ ਪ੍ਰਬੰਧ ਸ਼ੁਰੂ ਹੋ ਜਾਂਦੇ ਨੇ ਕਿ ਇੱਕ ਇਹ ਤਾਂ ਖਾਣ ਪੀਣ ਮਹਿਮਾਨ ਨਵਾਜ਼ੀ ਦੀ ਗੱਲ ਹੋ ਗਈ।
ਬਿਲਕੁਲ।
ਉਹ ਕਹਿੰਦੇ ਵੀ ਕਈ ਬੱਚੇ ਜਿਨ੍ਹਾਂ ਦੇ ਬਾਹਰ ਗਏ ਹੁੰਦੇ ਨੇ, ਕੈਨੇਡਾ, ਅਮਰੀਕਾ, ਉਹਨਾਂ ਨੇ ਘਰ 'ਚ ਘਰ ਚਲਾਉਣ ਵਾਲਾ ਗੱਡੀ ਕੋਈ ਨਹੀਂ, ਪਰ ਉਹਨਾਂ ਨੇ ਦੋ ਦੋ ਕਾਰਾਂ ਰੱਖੀਆਂ ਹੋਈਆਂ ਨੇ ਤੇ ਵੀ ਜੇ ਬੱਚੇ ਆਉਣਗੇ ਤਾਂ ਚਲਾਉਣਗੇ।
ਹਾਂਜੀ ਹਾਂਜੀ
ਉਹਨਾਂ ਨੇ ਤਾਂ ਸਾਲਾਂ ਬਾਅਦ ਵਾਪਸ ਆਉਣਾ ਹੁੰਦਾ ਦੇਸ਼।
ਹਾਂਜੀ ਤੇ ਵੈਸੇ ਵੀ ਉੱਥੇ ਜਿਹੜਾ ਡਰਾਈਵਿੰਗ ਦਾ ਫਰਕ ਹੈ ਨਾ ਸੱਜੇ ਖੱਬੇ ਹੱਥ ਦਾ, ਤਾਂ ਉਹ ਉੱਥੇ ਆ ਕੇ ਤਾਂ ਗੱਡੀਆਂ ਚਲਾਉਂਦੇ ਨਹੀਂ ਬਹੁਤੇ ਲੋਕ ਤਾਂ।
ਪਰ ਉਹ ਹੈ ਨਾ ਕਿ ਸਟੇਟਸ ਸਿੰਬਲ ਹੈ ਤੁਹਾਡਾ, ਉਹ ਰੁਤਬੇ ਦੇ ਲਈ ਤੁਸੀਂ ਬਾਹਰ ਗੱਡੀਆਂ ਵੀ ਖੜੀਆਂ ਕਰਨੀਆਂ।
ਜੀ, ਮਤਲਬ ਇਹ ਜਿਹੜਾ ਸਾਰਾ ਕੁਛ ਹੈ ਰੁਤਬੇ ਦੇ ਲਈ ਹੈ।
ਮਲਵਿੰਦਰ ਹੋਰਾਂ ਦਾ ਕਹਿਣਾ ਨਾ ਕਿ ਅਸੀਂ ਆਪਣਾ ਜਿਹੜਾ ਜਿਉਣ ਦਾ ਢੰਗ ਇਦਾਂ ਦਾ ਬਣਾ ਲਿਆ ਵਿਖਾਵੇ ਦਾ ਤੇ ਆਪਣਾ ਰੁਤਬਾ ਜਿਹੜਾ ਹੈ ਦਿਖਾਉਣ ਦਾ ਲੋਕਾਂ ਨੂੰ।
ਰੁਤਬਾ ਚੀਜ਼ਾਂ ਨਾਲ ਨਹੀਂ ਨਾ ਬਣਦਾ, ਰੁਤਬਾ ਬਣਾਉਣ ਲਈ ਮਿਹਨਤ, ਲਗਨ ਤੇ ਦ੍ਰਿੜ ਇਰਾਦੇ ਦੀ ਲੋੜ ਹੁੰਦੀ ਹੈ ਤੇ ਸਾਡੇ ਦੇਸ਼ ਦੀਆਂ ਧੀਆਂ ਨੇ ਇਹ ਕਰ ਦਿਖਾਇਆ।
ਇਹਨਾਂ ਧੀਆਂ ਬਾਰੇ ਜਿਹੜਾ ਸੀ ਗੁਰਬਚਨ ਜਗਤ ਹੋਰਾਂ ਦਾ ਲੇਖ ਹੈ, ਕੁੱਲੀਆਂ 'ਚ ਦਗਦੇ ਲਾਲ।
ਹਾਂਜੀ, ਉਹਨਾਂ ਨੇ ਆਪਣੀ ਗੱਲ ਸ਼ੁਰੂ ਕੀਤੀ ਹੈ ਸਹਿਜਲਦੀਪ ਕੌਰ ਹੋਰਾਂ ਤੋਂ। ਇਸ ਧੀ ਨੇ ਨੈਸ਼ਨਲ ਡਿਫੈਂਸ ਅਕੈਡਮੀ ਦੀ ਮੈਰਿਟ ਸੂਚੀ 'ਚ ਤੇਰ੍ਹਵਾਂ ਰੈਂਕ ਹਾਸਲ ਕੀਤਾ ਹੈ ਤੇ ਸਹਿਜਲਦੀਪ ਕੌਰ ਛੋਟੇ ਕਿਸਾਨ ਦੀ ਧੀ ਹੈ, ਹੁਸ਼ਿਆਰਪੁਰ ਤੋਂ ਤੀਹ ਕਿਲੋਮੀਟਰ ਦੂਰ ਇਹਦਾ ਪਿੰਡ ਹੈ ਚੌਟਾਲਾ।
ਤੇ ਇਸੇ ਤਰ੍ਹਾਂ ਕਹਿੰਦੇ ਨੇ ਕਿ ਸਾਡੀਆਂ ਜਿਹੜੀ ਕ੍ਰਿਕਟ ਟੀਮ ਦੀਆਂ ਕੁੜੀਆਂ ਨੇ, ਇਹਨਾਂ ਨੇ ਦੇਸ਼ ਦਾ ਹਾਂ ਇਹਨਾਂ ਨੇ ਦੇਸ਼ ਦਾ ਮਾਣ ਵਧਾਇਆ।
ਹਾਂਜੀ, ਜਿਨ੍ਹਾਂ ਨੇ ਵਿਸ਼ਵ
ਤੇ ਉਹਨਾਂ ਨੇ ਖਾਸ ਗੱਲ ਇਹ ਕਹੀ ਹੈ ਕਿ ਇਹਦੇ ਵਿੱਚ ਜਿਹੜੀਆਂ ਪੰਜਾਬ, ਹਰਿਆਣਾ ਤੇ ਹਿਮਾਚਲ ਦੀਆਂ ਕੁੜੀਆਂ ਨੇ, ਪੇਂਡੂ ਇਲਾਕੇ ਦੀਆਂ ਨੇ, ਘੱਟੋ ਘੱਟ ਮੇਰੇ ਖਿਆਲ ਪੰਜ ਕੁੜੀਆਂ ਉਹਨਾਂ ਨੇ ਕਿਹਾ ਹੈ ਨਾ।
ਪੇਂਡੂ ਇਲਾਕਿਆਂ ਦੀਆਂ ਪੰਜ ਕੁੜੀਆਂ ਕਿਹਾ। ਹਾਂਜੀ
ਉਹ ਕਹਿੰਦੇ ਵੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹਨਾਂ ਨੇ ਜਿਹੜਾ ਇਹ ਰੁਤਬਾ ਹਾਸਲ ਕੀਤਾ, ਇਹ ਇਸ ਖੇਡ ਦੇ ਵਿੱਚ ਇੰਨੀ ਅੱਗੇ ਤੱਕ ਗਈਆਂ ਨੇ, ਇਹਨਾਂ ਨੇ ਆਪਣੀ ਮਿਹਨਤ ਦੇ ਸਿਰ ਤੇ ਕੀਤਾ, ਮਾਪਿਆਂ ਦੇ ਸਹਿਯੋਗ ਦੇ ਨਾਲ ਤੇ ਪੇਸ਼ੇਵਰ ਜਿਹੜੀ ਹੈ ਕੋਚਿੰਗ ਲੈ ਕੇ ਹਾਸਲ ਕੀਤਾ।
ਹਾਂਜੀ ਤੇ ਮਹਿੰਗੇ ਫੈਂਸੀ ਸਕੂਲਾਂ 'ਚ ਨਹੀਂ ਪੜ੍ਹੀਆਂ।
ਹਾਂ, ਉਹ ਸਧਾਰਨ ਪੇਂਡੂ ਸਕੂਲਾਂ ਦੀਆਂ ਕੁੜੀਆਂ ਨੇ ਸਾਰੀਆਂ।
ਜੀ, ਇਸੇ ਲੇਖ ਬਾਰੇ ਪਟਿਆਲਾ ਤੋਂ ਡਾਕਟਰ ਤਰਲੋਚਨ ਕੌਰ ਹੋਰਾਂ ਦਾ ਖਤ ਆਇਆ ਹੈ।
ਜੀ।
ਉਹ ਲਿਖਦੇ ਨੇ ਕਿ ਗੁਰਬਚਨ ਜਗਤ ਦਾ ਲੇਖ ਕੁੱਲੀਆਂ 'ਚ ਦਗਦੇ ਲਾਲ ਚੰਗਾ ਲੱਗਿਆ। ਲੇਖਕ ਨੇ ਦੋ ਗੱਲਾਂ ਬਿਲਕੁਲ ਸਹੀ ਆਖੀਆਂ ਨੇ।
ਜੀ।
ਪਹਿਲੀ ਕਿ ਪ੍ਰਾਪਤੀਆਂ ਸਿਰਫ ਮਹਿੰਗੇ ਸਕੂਲਾਂ 'ਚ ਪੜ੍ਹ ਕੇ ਮਹਿਲਾਂ 'ਚ ਰਹਿਣ ਵਾਲੇ ਹੀ ਨਹੀਂ ਕਰ ਸਕਦੇ, ਕੱਖਾਂ ਦੀਆਂ ਕੁੱਲੀਆਂ 'ਚ ਰਹਿਣ ਵਾਲੇ ਵੀ ਇਹ ਕਰਿਸ਼ਮਾ ਕਰ ਸਕਦੇ ਨੇ।
ਜਿਹੜੀ ਇਹ ਕਹਿੰਦੇ ਆ ਨਾ ਮਹਿੰਗੇ ਸਕੂਲ ਵਾਲੇ ਨੇ, ਉਹਨਾਂ ਨੂੰ ਸਾਰੀਆਂ ਸੁੱਖ ਸਹੂਲਤਾਂ ਹਾਸਲ ਨੇ।
ਜੀ।
ਜਿਹੜੀ ਪ੍ਰਾਪਤੀ ਹੈ ਨਾ, ਜਿੱਥੇ ਘਾਟਾਂ ਹੁੰਦੀਆਂ ਨੇ, ਉਦੋਂ ਤੁਹਾਨੂੰ ਹੁੰਦਾ ਕਿ ਮੈਂ ਬਹੁਤ ਅੱਗੇ ਤੱਕ ਜਾਣਾ ਤਾਂ ਕਿ ਮੈਂ ਆਪਣੀ ਜ਼ਿੰਦਗੀ ਦੀਆਂ ਜਿਹੜੀਆਂ ਤੰਗੀਆਂ ਤੋਸ਼ੀਆਂ ਦੂਰ ਕਰ ਸਕਾਂ। ਉਹ ਤੁਹਾਨੂੰ ਮਿਹਨਤ ਕਰਨ ਲਈ ਵੀ ਪ੍ਰੇਰਦੀਆਂ ਨੇ ਕਮੀਆਂ। ਉਹ ਜਿਹੜੀ ਕਹਿੰਦੇ ਹੁੰਦੇ ਨਾ ਤੁਹਾਡੇ ਅੰਦਰ ਉਹ ਅੱਗ ਹੁੰਦੀ ਹੈ ਜਿਹੜੀ ਕੁਝ ਹਾਸਲ ਕਰਨ ਦੀ, ਸਫਲਤਾ ਹਾਸਲ ਕਰਨ ਦੀ, ਇੱਥੇ ਉਹ ਉਹੀ ਗੱਲ ਕਰ ਰਹੇ ਨੇ।
ਜੀ ਬਿਲਕੁਲ। ਜੀ। ਗੁਰਬਚਨ ਜਗਤ ਹੋਰਾਂ ਨੇ ਆਪਣੇ ਲੇਖ 'ਚ ਇਹਨਾਂ ਧੀਆਂ ਦੀ ਗੱਲ ਕਰਕੇ ਪ੍ਰਵਾਸ ਨੂੰ ਮੁੱਦਾ ਬਣਾਇਆ। ਅਸਲ ਵਿੱਚ ਡਾਕਟਰ ਤਰਲੋਚਨ ਕੌਰ ਹੋਰਾਂ ਨੇ ਇਹ ਗੱਲ ਵੀ ਲਿਖੀ ਹੈ ਕਿ ਜਗਤ ਹੋਰਾਂ ਨੇ ਸਹੀ ਲਿਖਿਆ ਹੈ ਕਿ ਲੱਖਾਂ ਰੁਪਏ ਲਾ ਕੇ ਜਾਂ ਮਿੱਟੀ ਦੇ ਭਾਅ ਜ਼ਮੀਨਾਂ ਵੇਚ ਕੇ ਡੰਕੀ ਰੂਟਾਂ ਰਾਹੀਂ ਵਿਦੇਸ਼ਾਂ ਵਿੱਚ ਜਾਣਾ ਕੋਈ ਸਿਆਣਪ ਨਹੀਂ। ਜੀ ਜਾਨ ਨਾਲ ਕੀਤੀ ਮਿਹਨਤ ਆਪਣੇ ਦੇਸ਼ ਵਿੱਚ ਵੀ ਰੰਗ ਲਿਆਉਂਦੀ ਹੈ।
ਜਗਤ ਹੋਰਾਂ ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਡੰਕੀ ਰੂਟਾਂ ਰਾਹੀਂ ਤੁਸੀਂ ਇੱਕ ਤਾਂ ਜਾਂਦੇ ਹੋ ਪੈਸੇ ਦੇ ਕੇ, ਜ਼ਮੀਨ ਵੇਚ ਕੇ, ਹੈ ਨਾ, ਉਧਾਰ ਮਾਂ-ਬਾਪ ਚੁੱਕਦੇ ਨੇ, ਤੁਹਾਨੂੰ ਵਿਦੇਸ਼ਾਂ 'ਚ ਭੇਜਦੇ ਨੇ।
ਜੀ,
ਦੂਜਾ ਇਹ ਹੈ ਕਿ ਇੱਕ ਤਰੀਕੇ ਉੱਥੇ ਜਾਨ ਜੋਖਮ 'ਚ ਪਾਉਣੀ, ਮੌਤ ਦਾ ਖਤਰਾ ਮੰਡਰਾਉਂਦਾ ਰਹਿੰਦਾ।
ਜਾਨ ਜੋਖਮ ਚ ਪਾਉਣੀ।
ਜਦੋਂ ਤੁਸੀਂ ਡੰਕੀ ਰੂਟ ਰਾਹੀਂ ਜਾਂਦੇ ਹੋ, ਉਹ ਕੋਈ ਸਿੱਧੇ ਤਰੀਕੇ ਥੋੜ੍ਹਾ ਜਾਂਦੇ ਹੋ, ਤੁਸੀਂ ਕਿੰਨੇ ਔਖੇ ਰਾਹਾਂ 'ਚੋਂ ਹੋ ਕੇ ਗੁਜ਼ਰਦੇ ਹੋ।
ਹਾਂਜੀ, ਤੇ ਸਮ
ਜੇ ਤੁਸੀਂ ਚਲੇ ਗਏ, ਪਹੁੰਚ ਗਏ ਤਾਂ ਠੀਕ ਹੈ, ਨਹੀਂ ਤਾਂ ਮੌਤ ਫੇਰ ਤੁਹਾਡੇ ਰਾਹ ਦੇ ਵਿੱਚ ਖੜੀ ਹੈ।
ਜੀ ਬਿਲਕੁਲ, ਤੇ ਬਹੁਤ ਸਾਰੀਆਂ ਖਬਰਾਂ ਸਮੇਂ-ਸਮੇਂ ਆਉਂਦੀਆਂ ਰਹਿੰਦੀਆਂ ਇਹੋ ਜਿਹੀਆਂ। ਇਸ ਲੇਖ 'ਚ ਇਹ ਜ਼ਿਕਰ ਹੈ ਨਾ ਕਿ ਹੁਣ ਜਿਹੜੀਆਂ ਸਥਿਤੀਆਂ ਬਦਲ ਗਈਆਂ ਨੇ, ਪੱਛਮ ਨੂੰ ਹੁਣ ਸਸਤੇ ਵਿਦੇਸ਼ੀ ਕਾਮਿਆਂ, I T ਜਾਂ ਇੰਜੀਨੀਅਰਿੰਗ ਮਾਹਿਰਾਂ ਦੀ ਜਾਂ ਕਹਿ ਲਓ ਵਿਦਿਆਰਥੀਆਂ ਦੀ ਲੋੜ ਨਹੀਂ ਰਹੀ। ਇਹ ਅਮਰੀਕਾ ਦੀਆਂ ਵਪਾਰ ਨੀਤੀਆਂ, ਪੇਸ਼ੇਵਰ ਮਾਹਿਰਾਂ ਤੇ ਵਿਦਿਆਰਥੀਆਂ ਲਈ ਨਵੀਆਂ ਵੀਜ਼ਾ ਨੀਤੀਆਂ ਵਿੱਚ ਅਪਣਾਏ ਜਾ ਰਹੇ ਰੁਖ ਤੇ ਗੈਰ ਕਾਨੂੰਨੀ ਪ੍ਰਵਾਸੀਆਂ ਸੰਬੰਧੀ ਲਏ ਜਾ ਰਹੇ ਪੈਂਤੜੇ ਤੋਂ ਦੇਖਿਆ ਜਾ ਰਿਹਾ ਹੈ। ਨੌਕਰੀਆਂ ਤੋਂ ਇਨਕਾਰ ਕੀਤਾ ਜਾ ਰਿਹਾ ਹੈ ਜਾਂ ਨਾਗਰਿਕਤਾ ਸੰਬੰਧੀ ਸ਼ਰਤਾਂ ਜੋੜੀਆਂ ਜਾ ਰਹੀਆਂ ਨੇ। ਨਸਲਵਾਦ ਵੀ ਭੱਦਾ ਰੂਪ ਧਾਰਨ ਕਰ ਰਿਹਾ ਹੈ ਤੇ ਪ੍ਰਵਾਸੀਆਂ ਨੂੰ ਕਈ ਰੂਪ 'ਚ ਨਫ਼ਰਤ ਦਾ ਸਾਹਮਣਾ ਕਰਨਾ ਪੈ ਰਿਹਾ।
ਨਫ਼ਰਤ ਦਾ ਸਾਹਮਣਾ ਤਾਂ ਕਰਨਾ ਹੀ ਪੈ ਰਿਹਾ, ਪਰ ਨਾਲ ਉਹਨਾਂ ਦਾ ਕਹਿਣਾ ਕਿ ਪੱਛਮ ਦਾ ਸੁਨੇਹਾ ਬਿਲਕੁਲ ਸਪਸ਼ਟ ਹੈ ਕਿ ਆਪਣੇ ਮੁਲਕ ਵਾਪਸ ਜਾਓ।
ਹਾਂਜੀ
ਕਹਿੰਦੇ ਇਸ ਸਥਿਤੀ 'ਚ ਅਸੀਂ ਇਹ ਦੇਖਣਾ ਕਿ ਭਾਰਤ ਕਿੱਥੇ ਖੜਾ ਹੈ।
ਹਾਂਜੀ ਉਹ ਕਹਿੰਦੇ ਕਿ ਪ੍ਰਵਾਸੀਆਂ ਨੇ ਪਿਛਲੇ ਵਿੱਤੀ ਸਾਲ 'ਚ ਇੱਕ ਸੌ ਪੈਂਤੀ ਪੁਆਇੰਟ ਛਿਆਲੀ ਬਿਲੀਅਨ ਡਾਲਰ ਭਾਰਤ ਭੇਜੇ ਤੇ ਪਿਛਲੇ ਦਸ ਸਾਲਾਂ ਤੋਂ ਇਹੋ ਰੁਝਾਨ ਰਿਹਾ ਹੈ, ਪ੍ਰਵਾਸੀ ਭਾਰਤੀਆਂ ਨੇ ਸਭ ਤੋਂ ਵੱਧ ਪੈਸੇ ਆਪਣੇ ਦੇਸ਼ 'ਚ ਭੇਜੇ ਨੇ ਦੁਨੀਆ 'ਚ।
ਇਹੀ ਹੈ ਨਾ, ਆਰਥਿਕਤਾ ਵੀ ਜੁੜੀ ਹੋਈ ਹੈ ਨਾਲ। ਹੁਣ ਉਹਨਾਂ ਦੇਸ਼ਾਂ ਨੂੰ ਲੱਗਦਾ ਨਾ ਕਿ ਇਹ ਲੋਕ ਇੱਥੇ ਪੈਸੇ ਕਮਾ ਕੇ ਆਪਣੇ ਦੇਸ਼ ਭੇਜ ਰਹੇ ਨੇ, ਉਹਨਾਂ ਦੀ ਆਰਥਿਕਤਾ ਨੂੰ ਇੱਕ ਤਰੀਕੇ ਖੋਰਾ ਲੱਗਦਾ, ਕਿਉਂਕਿ ਉਹਨਾਂ ਦੀ ਪੂੰਜੀ ਜਿਹੜੀ ਹੈ ਉਹ ਇੱਧਰ ਆ ਗਈ ਹੈ, ਭਾਰਤ 'ਚ ਆ ਗਈ ਹੈ।
ਜੀ ਜੀ ਬਿਲਕੁਲ।
ਅਖੀਰ 'ਚ ਉਹ ਫਿਰ ਇਹੀ ਗੱਲ ਕਰਦੇ ਨੇ ਕਿ ਸਹਿਜਲਦੀਪ ਤੇ ਸਾਡੀਆਂ ਜਿਹੜੀਆਂ ਕ੍ਰਿਕਟ ਖਿਡਾਰਨਾਂ ਨੇ, ਇਹਨਾਂ ਨੇ ਦੇਸ਼ ਦੇ ਨੌਜਵਾਨਾਂ ਨੂੰ ਲਗਨ ਤੇ ਮਿਹਨਤ ਦਾ ਰਾਹ ਦਿਖਾਇਆ।
ਜੀ।
ਠੀਕ ਹੈ, ਉਹ ਕਹਿੰਦੇ ਕਿ ਆਪਣੇ ਦਮ ਤੇ ਇਹਨਾਂ ਨੇ ਜਿਹੜੀਆਂ ਇਹ ਪ੍ਰਾਪਤੀਆਂ ਹਾਸਲ ਕੀਤੀਆਂ ਨੇ, ਤੇ ਨਾਲ ਇਹ ਹੈ ਕਿ ਵੀ ਉਹਨਾਂ ਦੇ ਮਾਪਿਆਂ ਨੇ ਉਹਨਾਂ ਨੂੰ ਹੱਲਾਸ਼ੇਰੀ ਦਿੱਤੀ। ਤੇ ਫਿਰ ਉਹ ਜਿਹੜਾ ਸਭ ਤੋਂ ਵੱਡਾ ਸਵਾਲ ਉਠਾਉਂਦੇ ਨੇ ਨਾ ਸਰਕਾਰ ਤੇ, ਉਹ ਕਹਿੰਦੇ ਨੇ ਕਿ ਸਰਕਾਰ ਦੀ ਜ਼ਿੰਮੇਵਾਰੀ ਹੈ ਕਿ ਉਹ ਪ੍ਰਤਿਭਾ ਨੂੰ ਪਛਾਣਨ ਤੇ ਉਹਨਾਂ ਨੂੰ ਢੁਕਵੇਂ ਮੌਕੇ ਮੁਹੱਈਆ ਕਰਾਉਣ।
ਹੂੰ
ਅਖੀਰ ਉਹ ਇਸ ਗੱਲ ਤੇ ਆਪਣੇ ਲੇਖ ਨੂੰ ਖਤਮ ਕਰਦੇ ਨੇ, ਕਹਿੰਦੇ ਇਤਿਹਾਸ ਇਹ ਯਾਦ ਨਹੀਂ ਰੱਖੇਗਾ ਕਿ ਅਸੀਂ ਕਿੰਨੀਆਂ ਚੋਣਾਂ ਜਾਂ ਜ਼ਿਮਨੀ ਚੋਣਾਂ ਜਿੱਤੀਆਂ, ਸਗੋਂ ਇਸ ਗੱਲ ਤੋਂ ਸਾਡੀ ਪਰਖ ਕਰੇਗਾ ਕਿ ਅਸੀਂ ਆਪਣੇ ਮਨੁੱਖੀ ਸਰੋਤਾਂ ਨੂੰ ਕਿਵੇਂ ਵਿਕਸਿਤ ਕੀਤਾ।
ਜੀ। ਹਾਂਜੀ, ਕ੍ਰਿਕਟ ਟੀਮ ਦੀ ਗੱਲ ਕੀਤੀ ਹੈ ਨਾ, ਸਾਡੇ ਇੱਕ ਦਰਸ਼ਕ ਨੇ ਐਮ ਐਸ ਉਨੀ ਕ੍ਰਿਸ਼ਨਨ, ਉਹਨਾਂ ਨੇ ਵੀ ਮਹਿਲਾ ਕ੍ਰਿਕਟ ਟੀਮ ਦਾ ਜ਼ਿਕਰ ਕੀਤਾ।
ਜੀ। ਜੀ।
ਉਹ ਲਿਖਦੇ ਨੇ ਕਿ ਇਸ ਜਿੱਤ ਨੇ ਦੇਸ਼ ਵਿੱਚ ਮਹਿਲਾ ਕ੍ਰਿਕਟ ਨੂੰ ਬਹੁਤ ਵੱਡਾ ਹੁਲਾਰਾ ਦਿੱਤਾ ਹੈ ਤੇ ਇਹਨਾਂ ਧੀਆਂ ਦੇ ਮਾਪਿਆਂ ਨੇ ਆਰਥਿਕ ਤੰਗੀਆਂ ਦੇ ਨਾਲ-ਨਾਲ ਲੋਕਾਂ ਦੇ ਮਿਹਣੇ ਸਹਿ ਕੇ ਵੀ ਆਪਣੀਆਂ ਧੀਆਂ ਦੇ ਸੁਪਨੇ ਸੱਚ ਕਰਨ 'ਚ ਪੂਰਾ ਸਹਿਯੋਗ ਦਿੱਤਾ। ਇਹਨਾਂ ਮਾਪਿਆਂ ਨੇ ਤਾਂ ਆਪਣੀਆਂ ਧੀਆਂ ਨੂੰ ਸਹਿਯੋਗ ਦਿੱਤਾ ਹੀ ਹੈ, ਸਾਡੇ ਦਰਸ਼ਕ ਵੀ ਸਾਨੂੰ ਸਹਿਯੋਗ ਦਿੰਦੇ ਨੇ, ਭਾਵ ਸਾਡੇ ਪ੍ਰੋਗਰਾਮ ਨੂੰ ਹੁੰਗਾਰਾ ਦਿੰਦੇ ਨੇ। ਤੇ ਹੁਣ ਅਸੀਂ ਉਹਨਾਂ ਦਰਸ਼ਕਾਂ ਦੇ ਨਾਂ ਸਾਂਝੇ ਕਰੀਏ ਜਿਨ੍ਹਾਂ ਨੇ ਸਾਡੇ ਪ੍ਰੋਗਰਾਮ ਨੂੰ ਹੁੰਗਾਰਾ ਦਿੱਤਾ।
ਬਿਲਕੁਲ ਜੀ। ਇਹਨਾਂ ਦਰਸ਼ਕਾਂ ਦੇ ਨਾਂ ਨੇ ਜੀ ਗੁਰਪ੍ਰੀਤ ਸਿੰਘ, ਰਮੇਸ਼ਵਰ ਸਿੰਘ, ਰਾਮ ਸਿੰਘ, ਬਲਵਿੰਦਰ ਰੈਤ, ਅਵਤਾਰ ਭੰਵਰਾ, ਮਨਧੀਰ ਦਿਓਲ, ਮੇਜਰ ਸਿੰਘ ਮਟਰਾ, ਅੰਗਰੇਜ਼ ਕਲੇਰ, ਵਾਤਿਸ਼ ਗੁਪਤਾ, ਕ੍ਰਿਸ਼ਨ ਰੁਪਾਣਾ, ਬੂਟਾ ਸਿੰਘ ਵਾਕਫ, ਸੰਜੀਵ ਬੱਬੀ, ਸਤਨਾਮ ਸਿੰਘ ਗਿੱਲ, ਰਮੇਸ਼ ਕੁਮਾਰ ਭਾਰਗਵ, ਅਮਰਜੀਤ ਸਿੰਘ ਵੜੈਚ, ਕੁਲਵਿੰਦਰ ਸਰਾ, ਸੁਖਮੰਦਰ ਸਿੰਘ ਤੂਰ, ਅੰਗਰੇਜ਼ ਸਿੰਘ, ਸੁਖਵਿੰਦਰ ਮਾਨ, ਹਰਦੇਵ ਸਿੰਘ, ਕੇਵਲ ਤਿਵਾੜੀ, ਐਸ ਕੌਰ, ਮਨਜੀਤ ਢੱਲਾ, ਹਰਜਿੰਦਰਪਾਲ ਲਾਲੀ, ਮੁਕੇਸ਼। ਦਰਸ਼ਕੋ, ਤੁਹਾਡੇ ਹੁੰਗਾਰੇ ਦੇ ਲਈ ਬਹੁਤ ਬਹੁਤ ਸ਼ੁਕਰੀਆ। ਰਵਨੀਤ, ਆਪਾਂ ਗੁਰਬਚਨ ਜਗਤ ਹੋਰਾਂ ਦੇ ਲੇਖ 'ਚ ਪ੍ਰਵਾਸ ਬਾਰੇ ਗੱਲ ਕੀਤੀ ਹੈ, ਹੈ ਨਾ, ਕਿ ਭਾਰਤ ਦੇ ਨੌਜਵਾਨ ਜਾਂ ਪੰਜਾਬ ਦੇ ਨੌਜਵਾਨ ਰੁਜ਼ਗਾਰ ਖਾਤਰ ਵਿਦੇਸ਼ਾਂ 'ਚ ਜਾਂਦੇ ਨੇ।
ਜੀ, ਜੀ, ਪਰ ਜਿਹੜਾ ਪ੍ਰਵਾਸ ਹੈ ਉਹ ਸਿਰਫ ਇੱਕ ਦੇਸ਼ ਤੋਂ ਦੂਜੇ ਦੇਸ਼ ਤੱਕ ਨਹੀਂ ਹੁੰਦਾ,
ਇਹ ਸੂਬੇ ਤੋਂ ਸੂਬੇ ਤੱਕ ਵੀ ਹੁੰਦਾ।
ਜੀ ਬਿਲਕੁਲ, ਜਿੱਥੇ ਰਿਜ਼ਕ ਲੈ ਜਾਵੇ।
ਹਾਂਜੀ।
ਤੇ ਇਸੇ ਬਾਰੇ ਇੱਕ ਰਚਨਾ ਛਪੀ ਸੀ, ਸਾਕਾਰ ਹੋਇਆ ਨੰਦ ਕਿਸ਼ੋਰ। ਗੁਰਦੀਪ ਢੁੱਡੀ ਦੀ ਇਸ ਰਚਨਾ ਬਾਰੇ ਪਟਿਆਲਾ ਤੋਂ ਅਨੁਪਾਲ ਕੌਰ ਹੋਰਾਂ ਦਾ ਖਤ ਆਇਆ ਹੈ।
ਜੀ।
ਉਹ ਲਿਖਦੇ ਨੇ ਕਿ ਅਕਸਰ ਇਹ ਦੇਖਣ ਚ ਆਉਂਦਾ ਹੈ ਕਿ ਸਰਕਾਰੀ ਸਕੂਲਾਂ 'ਚ ਪ੍ਰਵਾਸੀਆਂ ਦੇ ਬੱਚੇ ਪੰਜਾਬੀ ਪੜ੍ਹਦੇ ਨੇ ਤੇ ਸਾਡੇ ਪੰਜਾਬੀ ਬੱਚੇ ਅੰਗਰੇਜ਼ੀ ਸਕੂਲਾਂ 'ਚ ਅੰਗਰੇਜ਼ੀ ਪਹਿਲੀ ਭਾਸ਼ਾ ਵਜੋਂ ਪੜ੍ਹਦੇ ਨੇ।
ਰਵਨੀਤ, ਗੁਰਦੀਪ ਢੁੱਡੀ ਹੋਰਾਂ ਦੀ ਜਿਹੜੀ ਇਹ ਰਚਨਾ ਹੈ, ਇਸੇ ਵੱਡੇ ਸਵਾਲ ਤੇ ਸਾਡਾ ਜਿਹੜਾ ਧਿਆਨ ਕੇਂਦਰਿਤ ਕਰਦੀ ਹੈ ਪੰਜਾਬੀ ਬੋਲਣ ਬਾਰੇ।
ਜੀ, ਜੀ।
ਉਹ ਦੱਸਦੇ ਨੇ ਕਿ ਉਹਨਾਂ ਦੇ ਘਰ ਕੰਮ 'ਚ ਮਦਦ ਕਰਨ ਲਈ ਆਉਂਦੀ ਔਰਤ ਜਿਹੜੀ ਹੈ ਪੂਨਮ, ਹੈ ਨਾ, ਉਹ ਉਹਨਾਂ ਨੂੰ ਦੱਸਦੀ ਹੈ ਕਿ ਉਸਦੇ ਬੱਚੇ ਦਾ ਪੰਜਾਬੀ ਦਾ ਇਮਤਿਹਾਨ ਹੈ।
ਜੀ, ਹਾਂਜੀ, ਤੇ ਉਹ ਕਹਿੰਦਾ ਮੈਂ ਫਸਟ ਆਊਂਗਾ, ਮੇਰੀ ਪੰਜਾਬੀ ਸਾਰਿਆਂ ਨਾਲੋਂ ਵਧੀਆ ਹੈ।
ਤੇ ਉਹ ਸੁਣ ਕੇ ਨਾ ਉਹਨਾਂ ਨੂੰ ਥੋੜਾ ਲੱਗਦਾ ਹੈ ਕਿ ਬਈ ਕਿਉਂਕਿ ਉਹ ਦੂਜੇ ਸੂਬੇ ਤੋਂ ਆਈ ਹੋਈ ਹੈ ਇੱਥੇ ਆਪਣੇ ਰਿਜ਼ਕ ਖਾਤਰ, ਹੈ ਨਾ, ਉਹਦਾ ਪਰਿਵਾਰ ਸਾਰਾ।
ਹਾਂਜੀ ਹਾਂਜੀ ਤੇ ਢੁੱਡੀ ਹੋਰਾਂ ਨੂੰ ਲੱਗਦਾ ਕਿ ਉਹ ਬਿਹਾਰ ਤੋਂ ਆਈ ਹੈ, ਪਰ ਉਹ ਆਈ ਹੈ ਯੂਪੀ ਤੋਂ।
ਤੇ ਨਹੀਂ, ਉਹਨਾਂ ਨੂੰ ਜਦੋਂ ਪੁੱਛਦੇ ਨੇ ਨਾ, ਤੇ ਉਹ ਦੱਸਦੀ ਹੈ ਕਿ ਪੰਜਾਬੀ ਦਾ ਪੇਪਰ ਹੋਣਾ ਤੇ ਉਹਦੇ ਮੁੰਡੇ ਨੂੰ ਲੱਗਦਾ ਕਿ ਪੰਜਾਬੀ ਉਹਦੀ ਬਹੁਤ ਚੰਗੀ ਹੈ ਤੇ ਵੀ ਉਹ ਸਭ ਤੋਂ ਵੱਧ ਨੰਬਰ ਲਊਗਾ, ਹੈ ਨਾ।
ਜੀ। ਹਾਂਜੀ
ਫਿਰ ਉਹ ਦੱਸਦੀ ਹੈ ਕਿ ਉਹਨੂੰ ਹੈ ਕਿ ਜਿਹੜਾ ਇਨਾਮ ਮਿਲੇਗਾ ਨਾ ਇਸ ਇਮਤਿਹਾਨ 'ਚ ਪਾਸ ਹੋਣ ਬਾਰੇ ਚੰਗੇ ਨੰਬਰ ਲੈ ਕੇ, ਤੇ ਉਹਦਾ ਉਹਨੇ ਸਾਈਕਲ ਲੈਣਾ।
ਹਾਂਜੀ ਤੇ ਗੁਰਦੀਪ ਢੁੱਡੀ ਹੋਰੀਂ ਕਹਿੰਦੇ ਕਿ ਫਿਰ ਮੇਰੇ ਮਨ 'ਚ ਸਵਾਲ ਆਇਆ ਤੇ ਮੈਂ ਪੁੱਛ ਵੀ ਲਿਆ ਕਿ ਫਿਰ ਤਾਂ ਉਹ ਪੰਜਾਬੀ ਬੋਲ ਵੀ ਚੰਗੀ ਤਰ੍ਹਾਂ ਲੈਂਦਾ ਹੋਣਾ।
ਪੂਨਮ ਹੋਰਾਂ ਨੂੰ ਦੱਸਦੀ ਹੈ ਕਿ ਮੇਰੇ ਸਾਰੇ ਬੱਚੇ ਹੀ ਪੰਜਾਬੀ ਬੋਲਦੇ ਨੇ, ਉਹਦਾ ਘਰ ਵਾਲਾ ਵੀ ਪੰਜਾਬੀ ਬੋਲਦਾ। ਕਹਿੰਦੀ ਸਾਡਾ ਸਾਰਾ ਪਰਿਵਾਰ ਹੀ ਜਿਹੜਾ ਪੰਜਾਬੀ ਬੋਲਦਾ। ਕਹਿੰਦੀ ਜੇ ਸਾਡੇ ਘਰ ਕੋਈ ਆਵੇ, ਮਤਲਬ ਆਪਣੇ ਸੂਬੇ ਤੋਂ, ਜਾਂ ਅਸੀਂ ਉੱਥੇ ਜਾਈਏ, ਤਦ ਅਸੀਂ ਉੱਥੋਂ ਦੀ ਭਾਸ਼ਾ ਬੋਲਦੇ ਹਾਂ, ਨਹੀਂ ਤਾਂ ਅਸੀਂ ਸਾਰੇ ਪੰਜਾਬੀ 'ਚ ਹੀ ਗੱਲ ਕਰਦੇ ਹਾਂ।
ਜੱਦੀ ਸੂਬੇ ਤੋਂ ਉਹਨਾਂ ਦੇ। ਜੀ। ਹਾਂਜੀ, ਗੁਰਦੀਪ ਢੁੱਡੀ ਹੋਰੀਂ ਇਹ ਕਹਿੰਦੇ ਨੇ ਕਿ ਪੰਜਾਬੀਆਂ ਦੇ ਬੱਚੇ ਅੰਗਰੇਜ਼ੀ ਨੂੰ ਪਹਿਲੀ ਭਾਸ਼ਾ ਵਜੋਂ ਪੜ੍ਹਦੇ ਨੇ।
ਗੱਲ ਤਾਂ ਇਹੀ ਹੈ ਨਾ ਕਿ ਹੁਣ ਜਿਹੜੇ ਸਰਕਾਰੀ ਸਕੂਲ ਨੇ, ਹੈ ਨਾ, ਜ਼ਿਆਦਾ ਕਰਕੇ ਉਹਨਾਂ ਵਿੱਚ ਪ੍ਰਵਾਸੀਆਂ ਦੇ ਬੱਚੇ ਪੜ੍ਹਦੇ ਨੇ।
ਜੀ। ਜੀ।
ਪੰਜਾਬੀਆਂ ਨੇ ਤੇ ਆਪਣੇ ਸਾਰੇ ਬੱਚੇ ਜਿਹੜੇ ਨੇ ਅੰਗਰੇਜ਼ੀ ਮਾਧਿਅਮ ਵਾਲੇ ਸਕੂਲਾਂ 'ਚ ਪੜ੍ਹਾਉਂਦੇ ਨੇ ਉਹ, ਹੈ ਨਾ। ਤੇ ਉੱਥੇ ਸਭ ਤੋਂ ਦੁਖਦਾਈ ਗੱਲ ਇਹ ਹੁੰਦੀ ਹੈ ਕਿ ਉੱਥੇ ਨਾ ਤਾਂ ਤੁਸੀਂ ਪੰਜਾਬੀ ਬੋਲ ਸਕਦੇ ਹੋ ਸਕੂਲ ਦੇ ਵਿੱਚ, ਨਾ ਬੱਚੇ ਬੋਲ ਸਕਦੇ ਨੇ ਤੇ ਨਾ ਹੀ ਅਧਿਆਪਕ ਬੋਲ ਸਕਦੇ ਨੇ, ਸਿਰਫ ਅੰਗਰੇਜ਼ੀ ਬੋਲਣੀ ਹੈ।
ਜੀ। ਜੀ ਬਿਲਕੁਲ। ਅਸਲ 'ਚ ਇਹ ਜਿਹੜੀ ਰਚਨਾ ਹੈ ਗੁਰਦੀਪ ਢੁੱਡੀ ਹੋਰਾਂ ਦੀ, ਸਾਕਾਰ ਹੋਇਆ Nand Kishore, ਇਹਦਾ ਸਿਰਲੇਖ ਉਹਨਾਂ ਨੇ ਮਰਹੂਮ ਸ਼ਾਇਰ ਸੁਰਜੀਤ ਪਾਤਰ ਹੋਰਾਂ ਦੀ ਕਵਿਤਾ ਆਇਆ Nand Kishore ਤੋਂ ਲਿਆ।
ਨਾਲ ਉਹਨਾਂ ਨੇ ਪੰਜਾਬੀਆਂ ਨੂੰ ਇੱਕ ਤਰੀਕੇ ਇਹ ਮਿਹਣਾ ਮਾਰਿਆ ਕਿ ਤੁਹਾਡੀ ਜਿਹੜੀ ਪੰਜਾਬੀ ਹੈ, ਤੁਸੀਂ ਤਾਂ ਨਹੀਂ ਉਹਨੂੰ ਬਚਾ ਰਹੇ, ਤੁਹਾਨੂੰ ਤਾਂ ਬੋਲਣ 'ਚ ਵੀ ਘਰ 'ਚ ਸ਼ਰਮ ਆਉਂਦੀ ਹੈ, ਕਈ ਬੱਚਿਆਂ ਦੇ ਨਾਲ ਘਰ 'ਚ ਪੰਜਾਬੀ ਨਹੀਂ ਬੋਲਦੇ, ਹੈ ਨਾ।
ਜੀ।
ਉਹਨਾਂ ਨੂੰ ਹੈ ਕਿ ਤੁਹਾਡੀ ਜਿਹੜੀ ਪੰਜਾਬੀ ਹੈ ਉਹਨੂੰ ਦੂਜੇ ਸੂਬਿਆਂ ਤੋਂ ਆ ਕੇ ਪ੍ਰਵਾਸੀ ਬਚਾ ਰਹੇ ਨੇ। ਪੰਜਾਬੀ ਦੇ ਵੱਡੇ ਆਪਣੇ ਆਪ ਨੂੰ ਲੰਬੜਦਾਰ ਕਹਾਉਂਦੇ ਨੇ ਨਾ, ਕਿ ਉਹਨਾਂ ਦੇ ਬੱਚੇ ਵੀ ਅੰਗਰੇਜ਼ੀ ਸਕੂਲ 'ਚ ਪੜ੍ਹਦੇ ਨੇ ਤੇ ਉਹ ਵੀ ਕਈ ਬਹੁਤ ਸਾਰੇ ਉਹਨਾਂ ਨੇ ਦੇਖਿਆ ਕਿ ਜਿਹੜੇ ਉਹ ਆਪਣੇ ਬੱਚਿਆਂ ਦੇ ਨਾਲ ਪੰਜਾਬੀ ਵੀ ਨਹੀਂ ਬੋਲਦੇ ਤੇ ਬੱਚੇ ਉਹਨਾਂ ਦੇ ਚੰਗੀ ਤਰ੍ਹਾਂ ਪੰਜਾਬੀ ਨਹੀਂ ਬੋਲ ਸਕਦੇ।
ਜੀ।
ਢੁੱਡੀ ਹੋਰਾਂ ਨੇ ਆਪਣੀ ਰਚਨਾ ਦਾ ਜਿਹੜਾ ਸਿਰਲੇਖ ਹੈ ਨਾ, ਸਾਕਾਰ ਹੋਇਆ Nand Kishore, ਮਤਲਬ ਉਸੇ ਤੋਂ ਪ੍ਰੇਰਿਤ ਹੋ ਕੇ ਉਹਨਾਂ ਨੇ ਇਹ ਸਿਰਲੇਖ ਦਿੱਤਾ। ਤੇ ਮੇਰਾ ਖਿਆਲ ਹੈ ਕਿ ਤੁਸੀਂ ਸੁਰਜੀਤ ਪਾਤਰ ਹੋਰਾਂ ਦੀ ਜਿਹੜੀ ਉਹ ਕਵਿਤਾ ਆਇਆ Nand Kishore, ਉਹ ਸਾਡੇ ਦਰਸ਼ਕਾਂ ਦੇ ਨਾਲ ਸਾਂਝੀ ਕਰੋ।
ਜੀ ਬਿਲਕੁਲ। ਪਿੱਛੇ ਪਿੱਛੇ ਰਿਜ਼ਕ ਦੇ ਆਇਆ Nand Kishore, ਚੱਲ ਕੇ ਦੂਰ ਬਿਹਾਰ ਤੋਂ, ਗੱਡੀ ਬੈਠ ਸਿਆਲ ਦਾ ਨਾਲ ਬਥੇਰੇ ਹੋਰ।
ਰਾਮਕਲੀ ਵੀ ਨਾਲ ਸੀ, ਸੁਘੜ ਲੁਗਾਈ ਉਸ ਦੀ। ਲੁਧਿਆਣੇ ਦੇ ਕੋਲ ਹੀ ਇੱਕ ਪਿੰਡ ਬਾੜੇਵਾਲ ਵਿੱਚ ਜੜ ਲੱਗੀ ਤੇ ਪੁੰਗਰੀ। ਰਾਮਕਲੀ ਦੀ ਕੁੱਖ ਚੋਂ ਜਨਮੀ ਬੇਟੀ ਉਸ ਦੀ, ਨਾਂ ਧਰਿਆ ਸੀ ਮਾਧੁਰੀ। ਕੱਲ੍ਹ ਮੈਂ ਦੇਖੀ ਮਾਧੁਰੀ ਉਸੇ ਪਿੰਡ ਸਕੂਲ ਵਿੱਚ, ਗੁੱਤਾਂ ਬੰਨ੍ਹ ਕੇ ਰਿਬਨ ਵਿੱਚ, ਸੋਹਣੀ ਪੱਟੀ ਪੋਚ ਕੇ ਊੜਾ ਐੜਾ ਲਿਖ ਰਹੀ, ਊੜਾ ਐੜਾ ਲਿਖ ਰਹੀ ਬੇਟੀ Nand Kishore ਦੀ। ਕਿੰਨਾ ਗੂੜ੍ਹਾ ਸਾਕ ਹੈ ਅੱਖਰਾਂ ਤੇ ਰਿਜ਼ਕ ਦਾ। ਫਿਰ ਉਹ ਅੱਗੇ ਲਿਖਦੇ ਨੇ, ਇਸੇ ਪਿੰਡ ਦੇ ਲਾਡਲੇ ਪੋਤੇ ਅੱਛਰ ਸਿੰਘ ਦੇ ਆਪਣੇ ਪਿਓ ਦੀ ਕਾਰ ਵਿੱਚ ਬਹਿ ਲੁਧਿਆਣੇ ਆਂਵਦੇ, ਕਨਵੈਂਟ ਵਿੱਚ ਪੜ੍ਹ ਰਹੇ ਏ ਬੀ ਸੀ ਡੀ ਸਿੱਖਦੇ, ਏ ਬੀ ਸੀ ਡੀ ਸਿੱਖਦੇ ਪੋਤੇ ਅੱਛਰ ਸਿੰਘ ਦੇ। ਕਿੰਨਾ ਗੂੜ੍ਹਾ ਸਾਕ ਹੈ ਅੱਖਰ ਅਤੇ ਆਕਾਂਖਿਆ, ਪਿੱਛੇ ਪਿੱਛੇ ਰਿਜ਼ਕ ਦੇ ਆਇਆ Nand Kishore.
ਰਵਨੀਤ, ਮੇਰਾ ਖਿਆਲ ਹੈ ਕੱਲ੍ਹ ਮੈਂ ਦੇਖੀ ਮਾਧੁਰੀ ਵਾਲਾ ਜਿਹੜੀਆਂ ਸਤਰਾਂ ਨੇ ਨਾ ਕੁਝ, ਤੁਸੀਂ ਦੁਬਾਰਾ ਪੜ੍ਹੋ ਤੇ ਸਾਰੇ ਦਰਸ਼ਕਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਇਹ ਜਿਹੜਾ ਹੈ ਕੁਝ ਸਤਰਾਂ ਦੁਬਾਰਾ ਮੈਂ ਇਹਨਾਂ ਨੂੰ ਕਹਿ ਰਹੀ ਹਾਂ, ਇਹ ਤੁਸੀਂ ਧਿਆਨ ਨਾਲ ਸੁਣਨਾ।
ਕੱਲ੍ਹ ਮੈਂ ਦੇਖੀ ਮਾਧੁਰੀ ਉਸੇ ਪਿੰਡ ਸਕੂਲ ਵਿੱਚ, ਗੁੱਤਾਂ ਬੰਨ੍ਹ ਕੇ ਰਿਬਨ ਵਿੱਚ, ਸੋਹਣੀ ਪੱਟੀ ਪੋਚ ਕੇ ਊੜਾ ਐੜਾ ਲਿਖ ਰਹੀ, ਊੜਾ ਐੜਾ ਲਿਖ ਰਹੀ ਬੇਟੀ Nand Kishore ਦੀ। ਕਿੰਨਾ ਗੂੜ੍ਹਾ ਸਾਕ ਹੈ ਅੱਖਰਾਂ ਤੇ ਰਿਜ਼ਕ ਦਾ।
ਰਵਨੀਤ, ਇਹ ਮਾਧੁਰੀ ਊੜਾ ਆੜਾ ਲਿਖ ਰਹੀ ਹੈ ਪਰ ਪੰਜਾਬੀਓ ਆਪਣੇ ਬੱਚਿਆਂ ਨੂੰ ਵੀ ਊੜਾ ਆੜਾ ਲਿਖਣਾ ਸਿਖਾਓ।
ਜੀ,
ਮੇਰਾ ਖਿਆਲ ਹੈ ਸਾਡੇ ਪ੍ਰੋਗਰਾਮ ਦਾ ਸਮਾਂ ਸਮਾਪਤ ਹੋ ਰਿਹਾ ਤੇ ਤੁਸੀਂ ਹਰ ਵਾਰ ਵਾਂਗ ਜਿਵੇਂ ਦਰਸ਼ਕਾਂ ਨੂੰ ਬੇਨਤੀ ਕਰਦੇ ਹੋ, ਇੱਕ ਵਾਰੀ ਬੇਨਤੀ ਕਰ ਦਿਓ।
ਜੀ। ਦਰਸ਼ਕੋ, ਸਾਡੇ ਪ੍ਰੋਗਰਾਮ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਸਾਡੇ ਫੇਸਬੁੱਕ ਪੇਜ ਨੂੰ ਫੋਲੋ ਤੇ ਯੂ-ਟਿਊਬ ਚੈਨਲ ਨੂੰ ਸਬਸਕ੍ਰਾਈਬ ਕਰਨਾ ਵੀ ਭੁੱਲਣਾ ਨਹੀਂ।
ਦਰਸ਼ਕੋ, ਸਾਡੇ ਪ੍ਰੋਗਰਾਮ ਦਾ ਸਮਾਂ ਸਮਾਪਤ ਹੋ ਰਿਹਾ ਹੈ, ਇਜਾਜ਼ਤ ਦਿਓ, ਅਗਲੇ ਹਫਤੇ ਫਿਰ ਮਿਲਾਂਗੇ ਤੁਹਾਡੀਆਂ ਨਵੀਆਂ ਚਿੱਠੀਆਂ ਦੇ ਨਾਲ। ਬਹੁਤ ਬਹੁਤ ਸ਼ੁਕਰੀਆ।